ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਸਾਰੇ ਹੀ ਭੈਣ ਭਰਾ ਠੀਕ ਠਾਕ ਹੋਵੋਗੇ। ਤੇ ਜੋ ਪੰਜਾਬ ਦੇ ਹਾਲਾਤ ਇਸ ਟਾਈਮ ਬਣੇ ਆ, ਕਿਸੇ ਤੋਂ ਲੁਕੋ ਨਹੀਂ ਹੈਗਾ, ਤੁਸੀਂ ਸਾਰੇ ਦੇਖਦੇ ਜੇ, ਚੰਗੀ ਤਰ੍ਹਾਂ ਜਾਣਦੇ ਜੇ ਵੀ ਤਿੰਨ ਹਿੱਸੇ ਜਿਹੜਾ ਤਕਰੀਬਨ ਪੰਜਾਬ ਜਿਹੜਾ ਵਾ ਹੜ੍ਹ ਦੀ ਮਾਰ ਹੇਠ ਆ। ਤੇ ਜਿੰਨੇ ਵੀ ਭੈਣ ਭਰਾ ਮਦਦ ਕਰ ਸਕਦੇ ਤੁਸੀਂ ਵੀ ਕਰੋ। ਤੇ ਅਸੀਂ ਵੀ ਚਲੋ ਆ ਪਿੰਡ ਦੇ ਪਰਿਵਾਰਾਂ ਨਾਲ ਸਲਾਹ ਕਰਕੇ, ਜਿੰਨੇ ਵੀ ਚਲੋ ਮੁੰਡੇ ਆਪਣੇ ਬਾਹਰ ਵਾ ਵਿਦੇਸ਼ਾਂ ਵਿੱਚ ਹੈਗੇ ਆ, ਉਹਨਾਂ ਨਾਲ ਸਲਾਹ ਕਰਕੇ ਪਿੰਡ ਦੀ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਜਿੰਨੇ ਜੋਗੇ ਹੈਗੇ ਆ ਉਹ ਕਰ ਰਹੇ ਆ। ਤੇ ਲੰਗਰ ਦੀ ਤਿਆਰੀ ਕੀਤੀ, ਚਲੋ ਸਵੇਰੇ ਅਨਾਉਂਸਮੈਂਟ ਕੀਤੀ ਵੀਰਾਂ ਨੇ ਵੀ ਲੰਗਰ ਗੁਰਦੁਆਰਾ ਸਾਹਿਬ ਚ ਰਸਦ ਜਿਹੜੀ ਆ ਉਹ ਲੈ ਕੇ ਆਓ ਤੇ ਸਵੇਰੇ ਲੰਗਰ ਪੱਕੇਗਾ ਤੇ ਲੰਗਰ ਲੈ ਕੇ ਆਪਾਂ ਜਾਂਦੇ ਜਿੱਥੇ ਜਿੱਥੇ ਲੋੜ ਆ। ਤੇ ਬੜੇ ਬਾਹਰ ਦੇ ਜਿਹੜੇ ਭੈਣ ਭਰਾ ਹੈਗੇ ਆ ਉਹ ਵੀ ਕਹਿੰਦੇ ਆ ਵੀ ਆਪਾਂ ਕਿਸੇ ਚੀਜ਼ ਦੀ ਕਸਰ ਨਹੀਂ ਰਹਿਣ ਦਿੰਦੇ, ਕਮੀ ਨਹੀਂ ਰਹਿਣ ਦਿੰਦੇ, ਤੇ ਤੁਸੀਂ ਜਿਨ੍ਹਾਂ ਨੂੰ ਸਹੀ ਮਾਇਨੇ 'ਚ ਲੋੜ ਵਾ ਲੰਗਰ ਦੀ, ਰਸਦ ਦੀ ਜਾਂ ਹੋਰ ਵੀ ਕਿਸੇ ਚੀਜ਼ ਦੀ, ਉਹਨਾਂ ਤੱਕ ਸਾਡੀ ਸੇਵਾ ਜਿਹੜੀ ਪਹੁੰਚਦੀ ਕਰ ਦਿਓ। ਤੇ ਚਲੋ ਤੁਹਾਡੇ ਸਹਿਯੋਗ ਦੇ ਨਾਲ ਹੀ ਜਿੰਨਾ ਵੀ ਅ, ਸਾਡਾ ਨਗਰ ਮੂਡ ਵਾ, ਇਸ ਨਗਰ ਦੀ ਸੰਗਤ ਦੇ ਸਹਿਯੋਗ ਨਾਲ, ਇੱਥੋਂ ਦੇ ਜਿੰਨੇ ਵੀ ਐਨ ਆਰ ਆਈ ਵੀਰ ਹੈਗੇ ਆ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੰਨਾ ਕੁ ਉਪਰਾਲਾ ਕੀਤਾ ਵਾ ਵੀ ਚਲੋ ਜਿੰਨੇ ਜੋਗੇ ਆ ਸਾਡਾ ਨਗਰ ਹੈਗਾ ਵੱਧ ਤੋਂ ਵੱਧ ਸੇਵਾ ਕਰੇ। ਚਲੋ ਇਹ ਮੁੰਡਿਆਂ ਨੇ ਜਿਹੜਾ ਵਾ ਰਲ ਮਿਲ ਕੇ ਇਹ ਸੇਵਾ ਦਾ ਬੀੜਾ ਚੁੱਕਿਆ ਵਾ ਤੇ ਬੜਾ ਵਧੀਆ ਇਹਨਾਂ ਨੇ ਤਿਆਰੀ ਕੀਤੀ ਆ। ਤੂੜੀ ਦੀ ਟਰਾਲੀ ਵੀ ਭਰ ਰਹੇ ਆ, ਅ, ਪਾਣੀ ਦੀਆਂ ਬੋਤਲਾਂ ਹੋ ਗਈਆਂ, ਲੰਗਰ ਹੋ ਗਿਆ, ਬ੍ਰੈਡ ਹੋ ਗਿਆ। ਜਿੰਨੇ ਜੋਗੇ ਵੀ ਮੈਂ ਗੱਲ ਕੀਤੀ ਵੀ ਹੈਗੇ ਆ ਉਹ ਸਾਰੇ ਜਿਹੜੇ ਆ ਉਹ ਸੇਵਾ ਕਰ ਰਹੇ ਆ। ਬਾਕੀ ਇਹ ਦੱਸਣਗੇ, ਮੋਤਬਰ ਬੰਦੇ ਆ ਵੀ ਇਹ- ਇਹਨਾਂ ਨੇ ਸੇਵਾ ਦਾ ਜਿਹੜਾ ਬੀੜਾ ਚੁੱਕਿਆ ਹੋਇਆ ਵਾ। ਦੱਸੋ ਤੁਸੀਂ।
ਸੇਵਾ ਜੀ ਪਤਾ ਹੀ ਆ ਸਾਰਿਆਂ ਨੂੰ, ਜਿੱਦਾਂ ਸਾਰੇ ਆ ਰਿਹਾ ਪਾਣੀ ਤੇ ਸਾਡੇ ਸਾਰੇ ਪਿੰਡ ਨੇ, ਨਗਰ ਨੇ ਬੜਾ ਉਪਰਾਲਾ ਕੀਤਾ ਤਗੜਾ, ਜਿਹੜਾ ਜਿੰਨੇ ਜੋਗਾ ਪਿੰਡ ਹੈਗਾ ਆ, ਲੰਗਰ ਦੀ, ਸੁੱਕੇ ਚਾਰੇ ਦੀ, ਸਾਰੀ ਜੋ ਵੀ ਮਦਦ ਕਰ ਸਕਦੇ ਆ ਅਸੀਂ ਕਰਕੇ ਪਿੰਡ ਚੋਂ ਕਰਾਈ। ਬਾਹਰੋਂ ਵਿਦੇਸ਼ਾਂ ਚੋਂ ਮੁੰਡਿਆਂ ਨੇ ਬੜੋ ਆਪਣੀ ਹੈਲਪ ਕੀਤੀ ਆ ਤੇ ਅਸੀਂ ਕੱਲ੍ਹ ਜਾ ਰਹੇ ਆ ਉੱਥੇ। ਅਸੀਂ ਡੇਰਾ ਬਾਬਾ ਨਾਨਕ ਰਮਦਾਸ ਵਾਲੀ ਸਾਈਡ ਤੇ ਆਪਾਂ ਜਾਵਾਂਗੇ, ਜਿੰਨੇ ਜੋਗੇ ਹੈਗੇ ਆਪਾਂ ਪੂਰੀ ਸੇਵਾ ਕਰਾਂਗੇ।
ਸਵੇਰ ਦਾ ਹੀ ਮੀਂਹ ਜਿਹੜਾ ਉਹ ਪੈ ਰਿਹਾ ਸੀ ਤੇ ਹੁਣ ਥੋੜ੍ਹਾ ਰੁਕਿਆ ਹੈਗਾ ਵਾ, ਪਰ ਬੱਦਲ ਉਵੇਂ ਹੀ ਆ। ਤੇ ਬੀਬੀਆਂ ਭੈਣਾਂ ਨੇ ਲੰਗਰ ਜਿਹੜੇ ਪਕਾਉਣ ਦੀ ਸੇਵਾ ਸਵੇਰੇ ਤਿੰਨ ਵਜੇ ਤੋਂ ਮੰਦਿਰ ਤੋਂ ਆਰੰਭੀ ਹੈ ਤੇ ਲੰਗਰ ਲਗਾਤਾਰ ਪੱਕ ਰਿਹਾ ਵਾ। ਮੀਂਹ ਤੋਂ ਬਾਅਦ ਮੌਸਮ ਥੋੜ੍ਹਾ ਸਾਫ਼ ਹੋ ਗਿਆ ਵਾ, ਬੱਦਲਵਾਈ ਜਿਹੀ ਹੈਗੀ ਆ। ਬਾਕੀ ਅਸੀਂ ਆਪਣੀ ਤਿਆਰੀ ਕਰ ਲਈ ਆ, ਅ, ਟਰਾਲੀ 'ਚ ਲੰਗਰ ਲੱਦ ਲਿਆ ਵਾ। ਬਾਕੀ ਪਿੱਛੇ ਜਿਹੜੀ ਟਰਾਲੀ ਉਹਦੇ ਵਿੱਚ ਹੈਗਾ ਵਾ ਤੂੜੀ ਆ ਤੇ ਨਾਲ ਪਾਣੀ ਦੀਆਂ ਬੋਤਲਾਂ, ਰਸਦ ਜਿਹੜੀ ਆ। ਬਾਕੀ ਜਿਉਂ-ਜਿਉਂ ਰਿਕੁਆਇਰਮੈਂਟ ਆ ਰਹੀ ਹੈ ਵੀ ਆਹ ਚੀਜ਼ ਦੀ ਲੋੜ ਵਾ ਉੱਥੇ, ਉਹ ਉਹ ਚੀਜ਼ ਜਿਹੜੀ ਸੰਗਤ ਪਹੁੰਚਾ ਰਹੀ ਹੈ। ਦੁੱਧ ਵੀ ਆ ਗਿਆ, ਚਲੋ ਪਿੰਡਾਂ 'ਚੋਂ ਇਕੱਠਾ ਹੋ ਕੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਉਹ ਲੈ ਕੇ ਚੱਲੀਏ ਤੇ ਲੋੜਵੰਦਾਂ ਤੱਕ ਪਹੁੰਚੇ ਜਿਹੜੀ ਚੀਜ਼ ਆ। ਜਿਵੇਂ ਕਿ ਅਸੀਂ ਗੱਲ ਕਰਨੀ ਡੇ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਵਾ, ਕੋਸ਼ਿਸ਼ ਉਹੀ ਆ ਵੀ ਉਹ ਚੀਜ਼ ਉਸ ਤੱਕ ਪਹੁੰਚੇ। ਤੇ ਸਾਨੂੰ ਪਤਾ ਲੱਗਾ ਵਾ ਵੀ ਉੱਥੇ ਅ, ਮੱਛਰਦਾਨੀਆਂ ਦੀ ਘਾਟ ਆ, ਫਿਰ ਜਿਹੜਾ ਹੁੰਦਾ ਵਾ ਕਛੂਆ ਹੁੰਦਾ ਵਾ, ਕਿਉਂਕਿ ਗਰਮੀਆਂ ਦੇ ਦਿਨਾਂ ਮੱਛਰ ਬਹੁਤ ਆ। ਟਾਰਚਾਂ ਹੋ ਗਈਆਂ, ਬੈਟਰੀਆਂ ਆਪਣੀਆਂ, ਤੇ ਇਹਨਾਂ ਚੀਜ਼ਾਂ ਦੀ ਲੋੜ ਵਾ ਤੇ ਉਹ ਅਸੀਂ ਕਢਵਾ ਰਹੇ ਇਹਨਾਂ ਕੋਲ। ਜਦੋਂ ਇਹਨਾਂ ਨੂੰ ਪਤਾ ਲੱਗਦਾ ਦੁਕਾਨ ਵਾਲਿਆਂ ਨੂੰ ਕਿ ਉੱਥੇ ਜਾ ਰਹੀ ਆ ਸੇਵਾ ਵਾਸਤੇ, ਤੇ ਇਹ ਵੀ ਆਂਦੇ ਆ ਵੀ ਸਾਡੇ ਵੱਲੋਂ ਵੀ ਸੇਵਾ ਹੀ ਆ, ਮਤਲਬ ਜੋ ਤੁਹਾਨੂੰ ਚੀਜ਼ ਚਾਹੀਦੀ ਆ ਲੈ ਜਾਓ, ਨੋ ਪ੍ਰੋਫਿਟ ਨੋ ਲਾਸ ਵਾਲਾ ਸਿਸਟਮ ਆ ਕਿ ਹੋਲਸੇਲ 'ਚ ਦਾਂਗੇ ਸਾਰਾ ਕੁਛ ਆਪ ਨੂੰ, ਜਿੱਦਾਂ ਪਿੱਛੋਂ ਆ ਰਿਹਾ ਇਦਾਂ ਹੀ ਤੁਸੀਂ ਲੈ ਜਾਓ, ਕੋਈ ਲੋੜ ਨਹੀਂ, ਸਾਡੀ ਵੀ ਸੇਵਾ 'ਚ ਹਿੱਸਾ ਪੈ ਜਾਏਗਾ। ਗੱਲ ਇਹ ਆ ਜਾਂਦੀ ਆ ਵੀ ਤੁਸੀਂ ਤੁਹਾਨੂੰ ਤੁਰਨ ਦੀ ਲੋੜ ਹੈ ਇੱਕ ਵਾਰੀ, ਜਦੋਂ ਤੁਸੀਂ ਤੁਰ ਪੈਂਦੇ ਜੇ ਤੇ ਨਾਲ ਸੰਗਤ ਆਪਣੇ ਆਪ ਰਲਦੀ ਜਾਂਦੀ ਆ, ਹਰੇਕ ਚੀਜ਼ ਦੀ ਤੁਹਾਨੂੰ ਜਿਹੜੀ ਉਹ ਪੂਰਤੀ ਹੋਈ ਜਾਂਦੀ ਨਾਲ ਨਾਲ। ਬਸ ਇਹ ਆ ਵੀ ਤੁਸੀਂ ਉਦੋਂ ਤੱਕ ਸਮਾਨ ਪਹੁੰਚਦਾ ਕਰ ਦਿਓ।
ਕੁਝ ਸਮਾਨ ਅੱਜ ਕੱਲ੍ਹ ਦੇ ਦਿਨਾਂ ਵਿੱਚ ਜ਼ਿਆਦਾ ਲੋੜ ਪੈਂਦੀ ਆ, ਕਛੂਆ ਹੋ ਗਿਆ ਮੱਛਰ ਤੋਂ ਬਚਣ ਵਾਸਤੇ, ਮਾਚਿਸ ਹੋ ਗਈ, ਇਹਦੀ ਲੋੜ ਆ। ਅਤੇ ਚਲੋ ਬ੍ਰੈਡ ਲੈ ਲਏ ਆ, ਟੁੱਥਪੇਸਟਾਂ ਲੈ ਲਈਆਂ ਵਾ, ਬਰੱਸ਼ ਲੈ ਲਏ ਆ ਛੋਟੇ ਬੱਚਿਆਂ ਵਾਸਤੇ, ਡਿਸਪੋਜ਼ਲ ਲੈ ਲਈਆਂ ਲੰਗਰ ਛਕਾਉਣ ਵਾਸਤੇ। ਹੋ ਗਈ ਆ ਜੀ ਸਾਰੀ ਤਿਆਰੀ ਅਤੇ ਆਪਾਂ ਚਾਲੇ ਪਾ ਦਿੱਤੇ ਆ। ਇਸ ਟਰਾਲੀ ਵਿੱਚ ਪਸ਼ੂਆਂ ਲਈ ਸੁੱਕਾ ਚਾਰਾ ਤੂੜੀ ਲੱਦ ਲਈ ਆ, ਇੱਕ ਟਰਾਲੀ ਵਿੱਚ ਜਿਹੜੀ ਆ ਪਾਣੀ ਦੀਆਂ ਬੋਤਲਾਂ ਜਿਹੜੀਆਂ ਉਹ ਲੱਦ ਲਈਆਂ ਆਪਾਂ। ਬਟਾਲੇ ਸ਼ਹਿਰ ਜਿਹੜਾ ਆਪਾਂ ਬਾਈਪਾਸ 'ਤੇ ਪਹੁੰਚ ਚੁੱਕੇ ਹਾਂ ਅਤੇ ਰਸ਼ ਬਹੁਤ ਜ਼ਿਆਦਾ ਵਾ। ਅੱਜ ਬਾਬੇ ਦਾ ਵਿਆਹ ਵੀ ਹੈਗਾ ਸੀਗਾ ਗੁਰੂ ਨਾਨਕ ਸਾਹਿਬ ਦਾ ਬਟਾਲੇ, ਅਤੇ ਵੈਸੇ ਵੀ ਸੰਗਤ ਦੀਆਂ ਟਰਾਲੀਆਂ ਬਹੁਤ ਜ਼ਿਆਦਾ ਵਾ। ਥੋੜ੍ਹੀ ਥੋੜ੍ਹੀ ਬਾਰਿਸ਼ ਜਿਹੜੀ ਆ ਉਹ ਆਉਣੀ ਸ਼ੁਰੂ ਹੋ ਚੁੱਕੀ ਆ। ਆਪਾਂ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਹੀ ਰੁਕੇ ਹਾਂ, ਮੋੜ ਰਮਦਾਸ ਵਾਲੇ 'ਤੇ, ਅਤੇ ਇਹ ਤੋਂ ਅੱਗੇ ਜਿਹੜਾ ਵਾ ਉਹ ਹੜ੍ਹ ਪੀੜਤ ਇਲਾਕਾ ਸ਼ੁਰੂ ਹੋ ਜਾਂਦਾ ਜਿੱਥੇ ਤੱਕ ਪਾਣੀ ਆਇਆ। ਇੱਥੇ ਜਿਹੜਾ ਵਾ ਉਹ ਆ ਕੇ ਪਤਾ ਲੱਗਣ ਲੱਗ ਪੈਂਦਾ ਵਾ ਵੀ ਨੁਕਸਾਨ ਕਿੱਥੋਂ ਤੱਕ ਪਹੁੰਚ ਚੁੱਕਾ ਵਾ। ਦੋਵੇਂ ਪਾਸੇ ਸੜਕ ਦੇ ਜਿਹੜਾ ਵਾ ਉਹ ਪਾਣੀ ਹੀ ਪਾਣੀ ਨਜ਼ਰ ਆਉਂਦਾ ਵਾ, ਅਤੇ ਅੱਗੇ ਜਿਹੜਾ ਵਾ ਇੱਥੇ ਤਾਂ ਫਿਰ ਵੀ ਕੁਛ ਨਾ ਕੁਛ ਦਿਖਾਈ ਦੇ ਰਿਹਾ ਵਾ, ਅੱਗੇ ਤਾਂ ਬਿਲਕੁਲ ਪਾਣੀ ਜਿੱਦਾਂ ਦਰਿਆ ਖੜ੍ਹਾ ਹੁੰਦਾ ਵਾ ਇਵੇਂ ਆ। ਸੜਕਾਂ ਵੀ ਬਲੋਕ ਟੁੱਟੀਆਂ ਸਾਰੀਆਂ, ਹਰ ਪਾਸੇ ਸਿਰਫ ਪਾਣੀ ਪਾਣੀ ਨਜ਼ਰ ਆਉਂਦਾ ਵਾ। ਇੰਨੀ ਜ਼ਿਆਦਾ ਤਬਾਹੀ ਜਿਹੜੀ ਆ ਹੋਈ ਆ ਪਾਣੀ ਨੇ ਕੀਤੀ ਆ। ਅਤੇ ਇਹ ਰਮਦਾਸ ਵਾਲਾ ਰੋਡ ਵਾ, ਫਤਿਹਗੜ੍ਹ ਚੂੜੀਆਂ ਤੋਂ ਰਮਦਾਸ ਨੂੰ ਜਿਹੜਾ ਰੋਡ ਜਾਂਦਾ ਮੇਨ।
ਸੜਕ ਕ੍ਰੋਸ ਕਰ ਗਿਆ ਪਾਣੀ ਇੱਥੋਂ, ਇਹ ਕ੍ਰੋਸ ਕੀਤੀ ਹੈ ਸਾਰੀ ਕਿ
ਨਹੀਂ, ਇਹ ਵਗ ਗਿਆ ਸੜਕੋਂ ਪਾਰ ਪਹਿਲਾਂ।
ਸੜਕਾਂ ਪਾਰ ਹੋ ਗਿਆ,
ਇੱਕ ਵਾਰੀ ਵਗ ਗਿਆ ਵਾ।
ਬੜਾ ਪਾਣੀ ਦਾ ਨੁਕਸਾਨ ਬਹੁਤ ਹੋ ਗਿਆ ਲੋਕਾਂ ਦਾ।
ਸੜਕਾਂ ਖੁਰ ਗਈਆਂ।
ਇਹ ਪਾਣੀ ਜਿਹੜਾ ਵਾ ਹੁਣ ਹੀ ਘੱਟ ਹੋਇਆ ਵਾ, ਨਹੀਂ ਤਾਂ ਪਹਿਲਾਂ ਇਸ ਤੋਂ ਵੀ ਕਿਤੇ ਜ਼ਿਆਦਾ ਪਾਣੀ ਜਿਹੜਾ ਸੜਕਾਂ ਦੇ ਉੱਪਰੋਂ ਦੀ ਵਗ ਰਿਹਾ ਸੀਗਾ। ਇੱਥੋਂ ਜਿਹੜੇ ਆ ਘਰ ਡੁੱਬਣੇ ਜਿਹੜੇ ਸ਼ੁਰੂ ਹੋ ਜਾਂਦੇ ਆ, ਅਤੇ ਅਜੇ ਇਹ ਘਰ ਜਿਹੜਾ ਰੋਡ ਦੇ ਬਿਲਕੁਲ ਲਾਗੇ ਆ, ਇੱਥੇ ਹਰੇਕ ਚੀਜ਼ ਪਹੁੰਚਦੀ ਹੋ ਰਹੀ ਆ, ਪਰ ਪਾਣੀ ਦਾ ਵਹਾਅ ਜਿਹੜਾ ਚਾਰੇ ਪਾਸੇ ਇੰਨਾ ਤੇਜ਼ ਆ ਵੀ ਕੋਈ ਵਾਹ ਪੇਸ਼ ਨਹੀਂ ਜਾਂਦੀ। ਇਹ ਇੱਥੋਂ ਤੱਕ ਵੀ ਸਾਡੇ ਵਾਸਤੇ ਰਸਦ ਪਹੁੰਚਾਉਣੀ ਬਹੁਤ ਔਖੀ ਸੀਗੀ, ਕਿਉਂਕਿ ਇੱਥੋਂ ਬਹੁਤ ਤੇਜ਼ ਪਾਣੀ ਵਗ ਰਿਹਾ।
ਗੁਰਦੁਆਰਾ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦਾ, ਤੇ ਇੱਥੇ ਆਪਾਂ ਰੁਕੇ ਸੀਗੇ। ਇੱਥੇ ਸੰਗਤ ਰੁਕੀ ਆ ਜਿਹੜੀ ਸੇਵਾ ਲੈ ਕੇ ਆਉਂਦੀ ਆ, ਮੇਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਇਸ ਤੋਂ ਅੱਗੇ ਜਿਹੜਾ ਨੀਵੇਂ ਇਲਾਕੇ ਜਿਹੜੇ ਸ਼ੁਰੂ ਹੋ ਜਾਂਦੇ ਸਮਾਧ ਬਾਬਾ ਬੁੱਢਾ ਜੀ ਸਾਹਿਬ ਵੱਲ, ਉਧਰ ਨੂੰ ਹੁਣ ਚਾਲੇ ਪਾ ਦਿੱਤੇ ਸਾਰੀ ਸੰਗਤ ਨੇ। ਇਹ ਨੈਸ਼ਨਲ ਹਾਈਵੇ ਆ ਜਿਹੜਾ ਰਮਦਾਸ ਤੋਂ ਅੰਮ੍ਰਿਤਸਰ ਸਾਹਿਬ ਨੂੰ ਅੱਗੇ ਡੇਰਾ ਬਾਬਾ ਨਾਨਕ ਨਾਨਕ ਨੂੰ ਜੋੜਦਾ ਵਾ, ਤੇ ਇਹ ਵੀ ਇੱਥੋਂ ਸਾਰਾ ਜਿਹੜਾ ਵਾ ਪਾਣੀ ਦੇ ਨਾਲ ਡੁੱਬਿਆ ਵਾ। ਇਹ ਇਲਾਕਾ ਜਿਹੜਾ ਵਾ ਜਾਂਦਾ ਵਾ ਰੋਡ ਡੇਰਾ ਬਾਬਾ ਨਾਨਕ ਨੂੰ, ਤੇ ਪਾਣੀ ਪਾਣੀ ਦਿਸਦਾ ਚਾਰੇ ਪਾਸੇ ਇੱਧਰ।
ਇਹ ਪਾਣੀ ਦੇ ਛੱਲਾਂ ਓਏ। ਆਇਆ ਪਾਇਆ ਉੱਤੇ ਪਾ ਪਿਆ ਆਣਾ ਪਿਆ ਆਣਾ।
ਆਪੇ ਆ ਜਾਣਾ ਉਹਨੇ, ਉਹਨੂੰ ਪਤਾ ਸਾਲਾ ਭੁੱਖਾ ਮੰਡਿਆ।
ਇੱਥੋਂ ਜਿਹੜੇ ਆ ਉਹ ਧੁੱਸੀ ਵਿੱਚ ਪਾੜ ਪਏ ਆ। ਇਹਦੇ ਅੱਗੇ ਜਿਹੜਾ ਵਾ ਉਹ ਦਰਿਆ ਰਾਵੀ ਆ, ਉਸ ਦੇ ਅੱਗੇ ਪਾਕਿਸਤਾਨ।
ਆਹ ਪਿਆ ਇੱਕ, ਉਹ ਪਿਆ ਦੋ।
ਤਿੰਨ ਪਹਾੜ ਇੱਕੋ ਥਾਂ ਤੇ ਆ।
ਆਹ ਵੇ ਆਹ ਤੁਸੀਂ ਆਲੇ ਦੁਆਲੇ ਪਿੰਡ ਦੇ ਆਹ ਇੱਥੋਂ ਪਾੜ ਪਿਆ ਨਾ, ਫਿਰ ਇਹ ਪਿੰਡ ਵਜਿਆ ਹੀ ਘੋਨੇ ਵਾਲਾ।
ਅੱਛਾ, ਆਹ ਪਿੰਡ ਘੋਨੇ ਵਾਲਾ,
ਆਹ ਘੋਨੇ ਵਾਲਾ ਤੇ ਉਹ ਪਾੜ ਪਿਆ ਉਧਰ ਪਿੱਛੇ, ਉਧਰ ਉਧਰ ਸਾਹਮਣੇ ਪਿਆ ਸੀ, ਉਹਦੇ ਕਰਕੇ ਡੁੱਬਾ।
ਫਿਰ ਹਾਂ ਦੋ ਤੁਸੀਂ ਆ ਇੱਥੇ
ਤੁਸੀਂ ਇਹ ਪਿੰਡ ਦੇ ਆਲੇ ਦੁਆਲੇ ਆ।
ਘੋਨੇਵਾਲ ਦੇ।
ਆਹ ਆ ਘੋਨੇ ਵਾਲੇ ਇੱਧਰ।
ਪਹੁੰਚ ਗਏ ਜੀ ਪਿੰਡ ਘੋਨੇਵਾਲ ਤੇ ਇੱਥੇ ਬਹੁਤ ਨੁਕਸਾਨ ਕੀਤਾ ਪਾਣੀ ਨੇ, ਔਰ ਇੱਥੋਂ ਪਾਣੀ ਜਿਹੜਾ ਉਤਰ ਚੁੱਕਾ ਵਾ। ਪਾਣੀ ਦਾ ਲੈਵਲ ਜੇ ਤੁਹਾਨੂੰ ਦੱਸੀਏ ਤੇ ਆਹ ਲੈਵਲ ਪਾਣੀ ਦਾ ਮਤਲਬ ਸੱਤ ਫੁੱਟ ਦੇ ਕਰੀਬ ਪਾਣੀ ਹੈ, ਸੱਤ ਸੱਤ ਫੁੱਟ ਦੇ ਕਰੀਬ ਪਾਣੀ ਹੈ ਪਿੰਡ 'ਚ ਆਇਆ। ਇਸ ਟਾਈਮ ਪਾਣੀ ਨਿਕਲ ਚੁੱਕਾ ਪਰ ਮਗਰ ਛੱਡ ਗਿਆ ਗਾਰ ਸਿਲਟ।
ਇਸ ਪਿੰਡ ਦੇ ਵਿੱਚ ਪਾਣੀ ਉਤਰਨ ਤੋਂ ਬਾਅਦ ਜਿਹੜਾ ਵਾ ਉੱਚੇ ਇਲਾਕਿਆਂ ਤੋਂ ਪਾਣੀ ਨਿਕਲ ਚੁੱਕਾ ਵਾ ਅਤੇ ਪਿੱਛੇ ਸਿਰਫ ਤਬਾਹੀ ਨਜ਼ਰ ਆਉਂਦੀ ਹੈ। ਕਿੱਥੋਂ ਤੱਕ ਪਾਣੀ ਦਾ ਲੈਵਲ ਆ, ਤੁਸੀਂ ਟਰਾਂਸਫਾਰਮਰ ਨੂੰ ਦੇਖ ਕੇ ਅੰਦਾਜ਼ਾ ਲਾ ਹੀ ਸਕਦੇ ਜੇ। ਅਤੇ ਚਾਰੇ ਪਾਸੇ ਬਸ ਤਬਾਹੀ ਨਜ਼ਰ ਆ ਰਹੀ ਹੈ। ਪਸ਼ੂਆਂ ਦਾ ਜਿਹੜਾ ਵਾ ਉਹ ਬਹੁਤ ਹੀ ਬੁਰਾ ਹਾਲ ਹੋਇਆ ਵਾ। ਅਜੇ ਵੀ ਜਿਹੜਾ ਪਾਣੀ ਆ ਇਸ ਪਿੰਡ ਦੇ ਵਿੱਚ ਭਰਿਆ ਪਿਆ ਵਾ, ਕ੍ਰੋਸ ਕਰ ਰਿਹਾ ਵਾ ਇਸ ਪਿੰਡ ਨੂੰ। ਸਿਰਫ ਪਿੰਡ ਦਾ ਉੱਚਾ ਇਲਾਕਾ ਜਿਹੜਾ ਸੈਂਟਰ ਵਾਲਾ ਉਹੀ ਬਚਿਆ, ਉੱਥੇ ਪਾਣੀ ਘੱਟ ਹੋਇਆ ਵਾ, ਨਹੀਂ ਤੇ ਬਾਕੀ ਸਾਰੇ ਜਿਹੜਾ ਵਾ ਚਾਰ ਚੁਫੇਰੇ ਪਿੰਡ ਦੇ ਪਾਣੀ ਫਿਰ ਰਿਹਾ ਵਾ। ਇੱਦਾਂ ਹੀ ਪਿੱਛੋਂ ਪਾਣੀ ਆ ਰਿਹਾ ਰਾਵੀ ਦਾ, ਇੱਦਾਂ ਹੀ ਅੱਗੇ ਨਿਕਲ ਰਿਹਾ ਵਾ।
ਆ ਬਾਪੂ ਜੀ ਨੇ ਸਾਨੂੰ ਕਿਹਾ ਵੀ ਆਣ ਕੇ ਵੇਖੋ ਅੰਦਰ ਦਾ ਹਾਲ। ਇਹ ਦੋਵੇਂ ਜਾਣੇ ਲੱਗੇ ਆ, ਦੋਵੇਂ ਜੀ ਛੱਡ ਕੇ ਆਂਦੇ ਚਲੇ ਗਏ ਸੀ ਆਪਣਾ ਘਰ, ਅੱਜ ਹੀ ਆਏ ਆ। ਪਾਣੀ ਉਤਰ ਗਿਆ ਪਰ ਪਿੱਛੇ ਕੀ ਛੱਡ ਕੇ ਗਿਆ, ਵੇਖੋ ਹਾਲਾਤ। ਤਿਲਕ ਨਾ ਜਾਇਓ, ਤਿਲਕ ਨਾ ਜਾਇਓ। ਇੰਨਾ ਇੰਨਾ ਪਾਣੀ, ਛੇ ਫੁੱਟ ਦੀ ਹਾਈਟ ਤੇ ਪਾਣੀ ਹੈ ਘਰਾਂ ਵਿੱਚ।
ਜੇ ਤੁਹਾਡੇ ਕੋਲ ਲਾਈਟ ਹੈਗੀ ਤਾਂ ਅੰਦਰ ਨੂੰ ਮਾਰ ਕੇ ਵੇਖੋ। ਡਏ ਅਸੀਂ ਦੇਖਣਾ, ਪਰ ਕੋਈ ਚੀਜ਼ ਨਹੀਂ ਸਾਡੇ ਕੋਲ ਕੱਢਣ ਨੂੰ। ਅੰਦਰ ਨੂੰ ਗਾਂਹ ਲੰਘ ਕੇ ਵੇਖ। ਆਹ ਸਭ ਲਿਬੜ ਗਿਆ ਲੀੜਾ ਹੀ ਸ਼ਾਮ ਨੂੰ ਅੱਜ ਉੱਤੇ ਲੈਣ ਨੂੰ, ਅੱਜ ਹੀ ਘਰ ਵੜੇ।
ਚੌਲ ਨੇ, ਆਹ ਵੇਖੋ ਜੀ ਚੌਲ, ਪੂਰੀ ਡਰਮੀ ਭਰੀ ਕਰਕੇ ਨੇ। ਬਹੁਤ ਨੁਕਸਾਨ ਸਾਡਾ ਤੇ ਅਸੀਂ ਤੇ ਭੁੱਬਾਂ ਮਾਰਦੇ ਨਾ, ਕੀ ਕਰੀਏ? ਅਰੇ ਉਹਨਾਂ ਸਾਡੀ ਛੱਤ ਵੱਜ ਗਈ ਆ ਮਾਲਕਾ।
ਵਾਈਪਰ ਕੋਈ ਨਹੀਂ, ਕੋਈ ਨਹੀਂ।
ਪਰਸੋਂ ਆਵਾਂਗੇ ਸ਼ਾਇਦ।
ਸਾਨੂੰ ਪਤਾ ਲੱਗਾ ਕਿਹੜੀ ਕਿਹੜੀ ਚੀਜ਼
ਅਸੀਂ ਗੱਡੀ ਤੇ ਆਉਣਾ ਹੁਣ ਅਸੀਂ।
ਤੇ ਫਿਰ ਤੁਹਾਨੂੰ ਦੇ ਕੇ ਜਾਵਾਂਗੇ ਸਮਾਨ, ਕੋਈ ਗੱਲ
ਚਲੋ ਉਹ ਜੇ ਕਿਤੇ ਮੰਜਾ ਇੱਕ ਤੇ ਝਾੜੂ ਉਹ ਦੂਜਾ
ਆਹ ਬੈੱਡ ਬੁੱਡ ਰੁੜ ਗਏ, ਅੰਦਰ ਹੀ ਪਏ ਨੇ ਸਭ ਕੁਝ।
ਹੋ ਸਕਦਾ ਕੋਸ਼ਿਸ਼ ਕਰਾਂਗੇ ਕੱਲ ਨੂੰ ਆ ਜਾਈਏ।
ਹਾਂਜੀ, ਚਲੋ ਇੱਧਰ ਨੂੰ ਨਕਲਾ, ਉਧਰੋਂ ਵੇਖ ਲਓ।
ਵੇਖ ਲਓ ਲੰਘ ਕੇ।
ਆਹ ਵੇਖੋ ਕੀ ਬਣਿਆ, ਮਸ਼ੀਨ ਵੇਖੋ।
ਮਸ਼ੀਨ ਤੇ ਥੱਲੇ ਡਿੱਗ ਪਈ।
ਆਹ ਮਸ਼ੀਨਾਂ ਦੇ, ਸਾਈਕਲ ਦੇ ਬਹੁਤ ਮੰਦਾ ਹਾਲ ਹੋਇਆ ਸਾਡਾ ਜੀ।
ਇਹ ਤੁਸੀਂ ਦੋ ਦੇ ਸੀ ਕੀ ਹੈ?
ਇਹ ਜੀ ਚਾਰ ਚੁਫੇਰੇ ਪਿੰਡ ਦੇ ਬੰਨ ਸੀ
ਆ ਇੱਕ ਟੁੱਟ ਗਈ ਨਾ ਸਾਡੇ ਮਗਰੋਂ ਸਾਨੂੰ ਇਹਨੇ ਮਾਰਿਆ ਜ਼ਿਆਦਾ।
ਅੱਛਾ ਅੱਛਾ ਅੱਛਾ।
ਤੇ ਬੰਨ ਜਿਹੜਾ ਇਹ ਇਹ ਨਹੀਂ ਟੁੱਟਦਾ ਹੁੰਦਾ।
ਹਾਂ,
ਇਹ ਆ ਕੰਧ ਦੇ ਉੱਤੋਂ ਦੀ ਪਾਣੀ ਹੋ ਗਿਆ ਸੀ, ਵਗਦਾ ਸੀ
ਆ ਇਹ ਪਾਣੀ ਵਗਦਾ ਪਿਆ।
ਕੰਧ ਉੱਪਰੋਂ ਦੀ।
ਤੇ ਪਰਲੇ। ਹਾਂਜੀ ਹਾਂਜੀ, ਉਹ ਨਿਸ਼ਾਨ
ਆਹ ਕੋ ਨਿਸ਼ਾਨ ਲੱਗੇ ਆ।
ਹੂੰ
ਲੱਗੇ ਕੁਛ, ਗਾਰਾ ਪੈ ਗਿਆ ਸਾਰੀਆਂ ਚ,
ਅੰਦਰ ਨਹੀਂ ਕੋਈ ਟੂਟੀ ਨਹੀਂ ਹੁਣ ਚੱਲਦੀ, ਪਾਣੀ ਨਹੀਂ ਹੈਗਾ। ਅਸੀਂ ਪਾਣੀ ਆਖਣੇ ਕਿ ਦੋ ਦਿਨ ਹਟ ਗਏ, ਉਸ ਤਰ੍ਹਾਂ
ਜਿਹੜੇ ਘਰ ਬਚ ਵੀ ਗਏ ਉਹ ਕਿੱਥੇ ਰਹਿਣ ਲੱਗ ਹੈਗੇ ਆ।
ਗਾਰਾ ਆਏ ਡੁੱਬਾ ਟਰੈਕਟਰ ਛੱਤ ਵੀ। ਇਹਦੇ ਨੁਕਸਾਨ ਸਾਰਾ ਤੇਲ ਤਾਲ ਬਦਲੀ ਕਰਨਾ ਪੈਣਾ।
ਜੇ ਤੁਹਾਡਾ ਭਲਾ ਹੋ ਜੇ, ਸਾਨੂੰ ਉਹ ਲੋਹੇ ਵਾਲਾ ਕਿਤੇ ਲਿਆ ਦਿਓ ਜੇ।
ਉਹ ਲਿਆ ਦੇਣਗੇ ਪਈ ਆ।
ਹਾਂਜੀ ਹਾਂਜੀ ਮਾਤਾ ਜੀ, ਕੋਈ ਨਹੀਂ, ਫਿਕਰ ਨਾ ਕਰੋ।
ਕੀ ਕਰੀਏ, ਅੰਦਰ ਤੋਂ ਵੀ ਵੜਨ ਨੂੰ ਕਰਦਾ।
ਆ ਅੰਦਰ ਸਾਫ ਪਿੱਛੇ ਟੁੱਟੀ ਆ ਤੇ ਫੇਰ ਗੱਲ ਬਣੀ ਆ ਵੀ ਨਾਲ ਧਰਦੇ ਆ ਸਾਰੇ।
ਆ ਕੀ ਮਤਲਬ ਹੋਣ ਡਿਆ
ਇਹ ਪਾਣੀ ਜਾਣ ਡਿਆ ਜੇ ਥੱਲੇ।
ਥੱਲੇ?
ਹਾਂਜੀ, ਜ਼ਮੀਨ 'ਚ ਜੀਰਨ ਡਿਆ, ਜੀਰਨ ਡਿਆ।
ਜੀਰਨ ਡਿਆ। ਅੱਛਾ,
ਇਦਾਂ ਹੀ ਬਹਿ ਬਹਿ ਕੇ ਤੇ ਉਹ ਅੰਦਰ ਇਦਾਂ ਹੀ ਬੈਠੇ ਨਾ ਫਰਸ਼।
ਇੱਕੋ ਹੀ ਬੱਚਾ ਮੇਰਾ।
ਤੇ ਬੱਚਾ ਕਿੱਥੇ ਹੈ?
ਉਹ ਹੁਣ ਬਾਹਰ ਕੱਢੇ ਕੇ ਆਏ ਆ, ਅੱਜ ਅਸੀਂ ਆਏ ਆ, ਅਸੀਂ ਵੀ ਦੌੜ
ਉਹ ਕੱਢੇ ਜੇ ਬਟਾਲੇ ਵਾਲੀ
ਬੇਟਾ ਤੁਹਾਡਾ?
ਗਏ ਹਾਂ। ਹਾਂਜੀ, ਉਹ ਪੇੜ ਲੈ ਗਏ ਮਾਂ ਨਾਨਕੇ ਉਹਨਾਂ ਦੇ।
ਸਾਨੂੰ ਉੱਥੋਂ ਉੱਤੋਂ ਦੀ ਕੋਠੇ ਤੋਂ ਦੀ ਲਾਇਆ ਸੀ ਉਹਨਾਂ ਨੇ ਤੇ ਲੈ ਗਏ ਨੇ ਉਹ ਗੰਦੇ ਕੱਢ ਕੇ।
ਤੇ ਇੱਕ ਤੇ ਤੂੜੀ ਤੰਦ ਦਾ ਹੋਏ ਹੈਲਪ ਤੇ ਸਾਡੇ ਡੰਗਰ ਅਸੀਂ ਉਧਰ ਬੱਧੇ ਨੇ, ਨਹੀਂ
ਅੱਛਾ, ਤੂੜੀ ਵਾਲੀ ਟਰਾਲੀ ਨੇ ਗਾਂ ਨੰਗੀ ਗਲੀ ਛੋਟੀ
ਨਹੀਂ ਲੰਘਣੀ ਗਾਂਹ।
ਉਧਰ ਬੱਧੇ ਨਹੀਂ, ਉੱਥੇ ਹੀ ਸਾਨੂੰ ਸੁੱਟਦੇ ਉਹਦੇ ਗਰੀਬਾਂ
ਕਿੱਥੇ ਆ?
ਇਹ ਜਿਹੜੇ ਪਿੰਡ ਚ ਉੱਚੇ ਘਰ ਬਚ ਗਏ ਨਾ, ਉਹ ਆਂਦੇ ਸਾਡੇ ਕੋਲ ਹੀ
ਨੂੰ। ਇਹ ਪੁਰੀਆਂ ਪਿੰਡ ਆ,
ਕਿਹੜੇ ਪਿੰਡ? ਪਿਛਲੇ ਪਿੰਡ ਆ?
ਖਾ ਲਏ ਸਭ ਕੁਛ, ਅਸੀਂ ਖਾ ਲਈਏ, ਤੇ ਉਹ ਜਿਹੜੇ
ਪੁਰੀਆਂ ਨੱਕ ਪੁਰੀਆਂ ਵਾਲਾ।
ਕੋਈ ਨਹੀਂ, ਉਧਰ ਲਾ ਦਿੰਦੇ ਆ।
ਜਿਨ੍ਹਾਂ ਦਾ ਰਿਹਾ ਹੀ ਨਹੀਂ ਖਾਣ ਨੂੰ ਕੁਛ, ਉਹਨਾਂ ਦਾ ਤੱਕ ਤੇ ਪਹੁੰਚਦੇ ਨਹੀਂ।
ਹਾਂਜੀ, ਡਰੈਸ ਲੈਣਾ ਤੇ ਲੈ ਲਿਓ ਤੇ ਟਰਾਲੀ ਇੱਕ
ਕੋਈ ਨਹੀਂ ਕੋਈ ਨਹੀਂ।
ਸਾਡੀ ਟਰਾਲੀ ਨਹੀਂ ਆਈ ਸੋਲਾਂ ਵੱਡੀ ਟਰਾਲੀ।
ਟਰਾਲੀ ਕੋਈ ਨਹੀਂ
ਤੂੜੀ
ਸੌਦਾ ਕੋਈ ਨਹੀਂ ਲਿਆ।
ਮੁੜ ਕੇ ਕਿਤੇ ਨਾ ਪੁਰੀਆਂ ਪਿੰਡ ਆ, ਉੱਥੇ ਲਾ ਦਿਓ, ਮਿਹਰਬਾਨੀ ਹੋ ਜਾਏਗੀ।
ਤੰਦ ਸਾਰਾ ਖਰਾਬ ਹੋ ਗਿਆ।
ਡਰੈਸ ਲੈ ਲਿਓ ਤੇ ਲੈਣਾ।
ਆ ਚਾਹ ਪਵਾ ਲਓ ਤੁਸੀਂ, ਚਾਹ ਪਵਾ ਲਓ।
ਹਾਂਜੀ, ਚਾਹ ਪਾ ਦਿਓ।
ਇਹ ਆਰਮੀ ਦੀਆਂ ਗੱਡੀਆਂ ਵਾ, ਇਹਨਾਂ ਦੇ ਉੱਤੋਂ ਵੀ ਪਾਣੀ ਲੰਘ ਗਿਆ, ਖੜੀਆਂ ਦੇ ਉੱਤੋਂ ਦੀ। ਦੇਖੋ ਕੀ ਹਾਲ ਬਣਿਆ ਘਰਾਂ ਦੀਆਂ ਛੱਤਾਂ ਤੇ ਨਾਲ ਨਾਲ ਪਾਣੀ, ਇੰਨਾ ਇੰਨਾ ਉੱਚਾ ਪਾਣੀ। ਗੱਡੀਆਂ ਲੱਗੀਆਂ ਨਹੀਂ, ਇੱਥੇ ਰਹਿ ਗਈਆਂ ਵਾ, ਹਿੱਲੀਆਂ ਨਹੀਂ ਇੱਥੋਂ,
ਇੱਥੇ ਰਹਿ ਗਈਆਂ, ਇੱਥੋਂ ਹਿੱਲੀਆਂ ਹੀ ਨਹੀਂ ਗਈਆਂ।
ਡੁੱਬ ਗਈਆਂ ਗੱਡੀਆਂ ਸਾਰੀਆਂ।
ਥੱਲੋਂ ਦੀ ਥੱਲੋਂ ਥੱਲੋਂ ਦੀ
ਆਜੋ ਆਜੋ, ਵਰਦੀਆਂ ਵਿੱਚ ਸਮਾਨ ਫੌਜੀਆਂ ਦਾ ਵੀ ਇਦਾਂ ਹੀ।
ਨਿਕਲਿਆ ਨਹੀਂ ਗਈਆਂ ਤੇ
ਅਜੇ ਵੀ ਬੱਦਲਵਾਈ ਉੱਤੇ ਹੈਗੀ ਆ।
ਇੱਥੇ ਇੱਥੇ ਡਿੱਗੀ, ਇੱਧਰ ਡਿੱਗੀ ਹੈ ਨਾ ਕੋਠੀ ਉਹ।
ਆਹ ਕੋਠੀ ਜਿਹੜੀ ਹੈ, ਇਹ ਸਾਡੇ ਪਿੰਡ ਦੀ ਸਾਰੀ ਸੰਗਤ।
ਕੋਠੀ ਉਹ ਉਹ ਲੱਗ।
ਅਜੇ ਵੀ ਪਾਣੀ ਪੂਰੀ ਸਪੀਡ 'ਚ। ਉਹ ਮਕਾਨ ਜਿਹੜੇ ਟੇਢੇ ਹੋ ਗਏ, ਕੋਠੀ ਸਾਰੀ ਦੀ ਸਾਰੀ।
ਬਾਪੂ ਜੀ ਦੱਸਣ ਡੇ ਆ ਵੀ ਆਖਰੀ ਪਿੰਡ ਆ ਬਾਰਡਰ ਪਾਕਿਸਤਾਨ ਦੇ ਨਾਲ। ਇਹਦੇ ਅੱਗੇ ਜਿਹੜਾ ਹੈਗਾ ਵਾ ਦਰਿਆ ਰਾਵੀ, ਉਹਦੇ ਅਗਲੇ ਬੰਨੇ ਪਾਕਿਸਤਾਨ।
ਦੋ ਕਿਲੋਮੀਟਰ ਦੋ ਕਿਲੋਮੀਟਰ ਆ ਵੀ ਦਰਿਆ ਦੋ ਅੱਗੇ ਪਾਸੇ।
ਹਾਂਜੀ, ਦੋ ਕਿਲੋਮੀਟਰ ਉਹਦੇ ਅੱਗੇ ਪਾਕਿਸਤਾਨ ਹੋਣਾ। ਤੇ ਪਾਣੀ ਇਹ ਦਿਨੇ ਆਇਆ?
ਨਹੀਂ, ਰਾਤ ਸਵੇਰੇ ਹਨੇਰੇ ਛੇ ਵਜੇ।
ਸਵੇਰੇ ਮਨੇਰੇ।
ਪਾਣੀ ਆ ਵੀ ਲੈ ਗਿਆ, ਪਾਣੀ ਅਜੇ ਵੀ ਆਉਣਾ ਦਰਿਆ ਦਾ ਹੀ ਉਹ ਦਰਿਆ ਦਰਿਆ ਹੀ ਬੰਨ ਟੁੱਟਾ ਉਹਦੇ ਨਾਲ ਹੀ ਆਉਣ ਡਿਆ ਵਾ।
ਕਿਸੇ ਮੌਕੇ ਬੰਦਾ ਬਾਹਰ ਵੀ ਹੁੰਦਾ ਵਾ, ਇਹ ਵੀ ਗੱਲ।
ਨਹੀਂ ਨਹੀਂ, ਉਹ ਤਾਂ ਪਹਿਰਾ ਲੱਗਣ ਦੇ, ਪਹਿਰਾ ਲਾਇਆ ਰਾਤ ਨੂੰ, ਤੁਸੀਂ ਨਾ ਵੜਦੀ ਰਾਤ ਨੂੰ।
ਨਹੀਂ, ਬੰਦੇ ਸਾਡੇ ਉਦਾਂ ਬਾਹਰ ਹੀ, ਸਾਰੀ ਰਾਤ ਬਾਹਰ ਹੀ। ਅੱਛਾ, ਪਹਿਲਾਂ ਇਧਰੋਂ ਟੁੱਟੀ।
ਕੱਲਾ ਦਰਿਆ ਹੀ ਨਹੀਂ, ਪਾਣੀ ਨਹੀਂ, ਰੇਤ ਵੀ ਨਾਲ ਲੈ ਕੇ ਆਇਆ। ਜਿਹੜਾ ਉਹ ਇਲਾਕਾ ਵਾ, ਉਹ ਮੋਟਰ ਜਿਹੜੀ ਸਾਰੀ ਰੇਤ ਦੇ ਨਾਲ ਨੱਪੀ ਗਈ। ਉਹ ਕੋਠੀ ਦੀ ਆਪਾਂ ਗੱਲ ਕਰ ਰਹੇ, ਸਾਰੀ ਸਾਰੀ ਟੇਢੀ ਹੋ ਗਈ, ਰਹਿਣ ਜੋਗ ਰਹੀ ਨਹੀਂ। ਇਹ ਪਿੰਡ ਦੇ ਚਾਰ ਚੁਫੇਰੇ ਧੁੱਸੀ ਆ, ਬਾਰਡਰ ਏਰੀਆ ਦਾ ਆਖਰੀ ਪਿੰਡ ਆ ਤੇ ਚਾਰ ਚੁਫੇਰੇ ਦੇ ਧੁੱਸੀ ਆ। ਇਧਰੋਂ ਟੁੱਟ ਕੇ ਆਉਂਦੀ ਆ ਪਾਣੀ, ਇਧਰੋਂ ਟੁੱਟਦੀ ਫਿਰ ਪਿੰਡ ਦਾ ਬਚਾਅ ਹੁੰਦਾ। ਨਹੀਂ ਤਾਂ ਵੀਰ ਦੱਸ ਰਿਹਾ ਵੀ ਆਹ ਜਿਹੜਾ ਗੇਟ ਆ ਇਥੋਂ ਤੱਕ ਪਾਣੀ ਸੀਗਾ, ਤੇ ਜੇ ਉਹ ਨਾ ਟੁੱਟੇ ਧੁੱਸੀ, ਇੱਕ ਜਗ੍ਹਾ ਇੱਥੋਂ ਟੁੱਟੀ ਆ, ਇੱਕ ਉਧਰੋਂ ਟੁੱਟੀ ਆ, ਤੇ ਇਹ ਪਿੰਡ ਜਿਹੜਾ ਸਾਰਾ ਡੁੱਬ ਜਾਣਾ।
ਪੂਰੇ ਦਾ ਪੂਰਾ ਡੁੱਬ ਜਾਣਾ ਸੀ।
ਅਜੇ ਵੀ ਘਰਾਂ ਦੇ ਹਾਲਾਤ ਬਹੁਤ ਮਾੜੇ, ਜਿਹੜੇ ਘਰ ਬਚ ਗਏ ਉਹ ਵੀ ਰਹਿਣ ਯੋਗ ਨਹੀਂ ਰਹੇ। ਪਾਣੀ ਅਜੇ ਵੀ ਆ ਰਿਹਾ। ਇਹ ਸਾਰਾ ਪਾਣੀ ਦਰਿਆ ਦਾ, ਰਾਵੀ ਦਰਿਆ ਦਾ। ਇੱਥੇ ਡਿੱਗੇ ਹੋਏ ਆ, ਬਹੁਤ ਬੁਰਾ ਹਾਲ ਹੈ।
ਉਹ ਦੇਖੋ ਘਰਾਂ ਮੋਟਰਸਾਈਕਲ ਵੀ ਲੱਗੇ ਰਹਿ ਗਏ, ਏਦਾਂ ਸਮਾਨ ਸਾਰਾ ਪਿਆ ਰਹਿ ਗਿਆ।
ਤੇ ਮੋਟਰਸਾਈਕਲ ਹੀ ਨੱਪਿਆ ਪਿਆ ਇਧਰ, ਮੋਟਰਸਾਈਕਲ ਆਵੇ ਇਧਰ ਆ। ਆ ਜਨਰੇਟਰ ਦੀ ਵੇ ਪਲਟੀ ਵੱਜੀ ਮੋਟਰਸਾਈਕਲ ਵੇ।
ਜਨਰੇਟਰ ਵੀ
ਹਾਂ, ਮੋਟਰਸਾਈਕਲ ਵੀ ਆ ਗਿਆ,
ਘਰ ਦੇ ਅੰਦਰੋਂ ਦੀ ਰੋਡ ਪੈ ਗਿਆ ਜੀ,
ਗੇਟਾਂ ਦੇ ਗੇਟ ਉੱਠ ਗਏ।
ਹੈਨਾ, ਕੰਧਾਂ ਢੱਟ ਗਈਆਂ ਸਾਰੀਆਂ।
ਘੋਨੇਵਾਲ ਇਹੋ ਪਿੰਡ ਲਾਸਟ ਪਿੰਡ ਆ। ਹਰੇਕ ਚੀਜ਼ ਦੀ, ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਰਹੀ। ਟਰਾਲੀਆਂ ਡੱਕੀਆਂ ਖੜੀਆਂ ਲੰਗਰ ਦੀਆਂ, ਪਾਣੀ ਦੀਆਂ, ਸੁੱਕੀ ਰਸਦ, ਦੁੱਧ, ਹਰੇਕ ਚੀਜ਼। ਬਹੁਤ ਕਿਰਪਾ ਮਹਾਰਾਜ ਦੀ, ਆਪਣੇ ਪੰਜਾਬੀਆਂ ਨੇ ਪੰਜਾਬੀਆਂ ਦਾ ਸਾਥ ਦਿੱਤਾ। ਆਹ ਘਰ ਵਾ ਭੈਣ ਹੁਣਾਂ ਦਾ, ਤੇ ਭੈਣ ਹੁਣੀ ਬੈਠੀਆਂ ਇੱਥੇ। ਬਸ ਇੱਥੋਂ ਇਹਨਾਂ ਦੇ ਘਰ ਦੇ ਮੂਹਰਿਓਂ ਧੁੱਸੀ ਟੁੱਟੀ ਆੜੀ, ਤੇ ਘਰ ਪਹਿਲੇ ਨੰਬਰ ਤੇ ਘਰ ਇਹਨਾਂ ਦੀ ਲਪੇਟ 'ਚ ਆ ਗਿਆ। ਜਿੰਨਾ ਵੀ ਆਸਰਾ ਹੈਗਾ ਇਹ ਸਾਰਾ ਪਾਣੀ ਨਾਲ ਭਰਿਆ, ਡੁੱਬਿਆ, ਤੇ ਬਹੁਤ ਮਾੜੇ ਹਾਲਾਤ ਆ।
ਉਹ ਘਰ ਸਾਹਮਣੇ ਘਰ ਵਾ ਤੇ ਕਹਿੰਦਾ ਪੰਜ
ਇੱਕ ਨੰਬਰ ਤੇ ਨਾ ਪੰਜਾਬ ਤੋਂ ਤਾਂ ਵਾਲਾ
ਪੰਜਾਹ ਤੋਂ ਪਲੱਸ ਵਾਲੀਆਂ ਸਾਰੀਆਂ।
ਆ ਸਾਡੇ ਨਾ ਪਹਿਲੇ ਨੰਬਰ ਤੇ ਪੰਜਾਬ ਦੇ ਆ ਪਹਿਲਾਂ ਵੀ ਬਣਿਆ।
ਸ਼ਾਮਾਂ ਜਿਹੜੀਆਂ ਉਹ ਪੈ ਗਈਆਂ ਤੇ ਆਪਾਂ ਜਿਹੜੀ ਆ ਵਾਪਸੀ ਦੀ ਤਿਆਰੀ ਕਰ ਲਈ ਆ। ਤੇ ਇਹ ਆ ਸਮਾਧ ਬਾਬਾ ਬੁੱਢਾ ਸਾਹਿਬ ਗੁਰਦੁਆਰਾ, ਤੇ ਇਹਦੇ ਵਿੱਚ ਵੀ ਪਾਣੀ ਸੀਗਾ, ਪਰ ਇੱਥੋਂ ਹੁਣ ਪਾਣੀ ਉਤਰ ਚੁੱਕਾ ਵਾ। ਜੇ ਪਿੱਛੇ ਬਾਰਿਸ਼ ਰੁਕਦੀ ਆ ਤਾਂ ਇੱਥੋਂ ਵੀ ਪਾਣੀ ਘਟਣਾ ਸ਼ੁਰੂ ਹੋ ਜਾਊਗਾ।
ਆਹੋ ਹੀ ਆ।
ਸੰਗਤ ਜਿਹੜੀ ਆ ਬਹੁਤ ਸੇਵਾ ਲੈ ਕੇ ਪਹੁੰਚ ਰਹੀ ਆ ਤੇ ਜ਼ਿਆਦਾ ਲੋੜ ਜਿਹੜੀਆਂ ਚੀਜ਼ਾਂ ਦੀ ਹੈਗੀ ਆ ਉਹ ਮੈਂ ਅੱਗੇ ਕਵਰ ਕਰਨ ਦੀ ਕੋਸ਼ਿਸ਼ ਕਰੂੰਗਾ। ਤੇ ਪਾਣੀ ਦੀ ਜ਼ਿਆਦਾ ਲੋੜ ਹੈਗੀ ਆ, ਜਿਹੜਾ ਸਾਫ਼ ਪੀਣ ਵਾਲਾ ਪਾਣੀ ਆ ਬੋਤਲਾਂ ਵਾਲਾ। ਬਾਕੀ ਹਰੇਕ ਟਰਾਲੀ ਜਿਹੜੀ ਆ ਉਹ ਪੂਰੀ ਤਰ੍ਹਾਂ ਖਾਲੀ ਹੋ ਕੇ ਨਹੀਂ ਆਉਂਦੀ, ਉੱਧਰੋਂ ਸਮਾਨ ਵਧਿਆ ਜਾ ਰਿਹਾ ਅਗਲੇ ਇਲਾਕਿਆਂ 'ਚੋਂ।
ਗੁਰਦੁਆਰਾ ਰਮਦਾਸ ਪਹੁੰਚ ਗਏ ਆਪਾਂ ਤੇ ਇੱਥੇ ਹੀ ਸਾਰੀਆਂ ਟਰਾਲੀਆਂ ਜਿਹੜੀਆਂ ਸੇਵਾ ਵਾਲੀਆਂ ਆ ਗਈਆਂ ਆਪਣੀਆਂ ਤੇ ਇੱਥੇ ਹੀ ਲੰਗਰ ਪਾਣੀ ਛਕ ਰਹੀਆਂ ਵਾ ਜਿਹੜੇ ਸੇਵਾਦਾਰ ਸੀ। ਤੇ ਉੱਧਰੋਂ ਆਪਾਂ ਨਿਕਲ ਆਏ ਆ ਉਹਨਾਂ ਪਿੰਡਾਂ ਵਿੱਚੋਂ ਜਿਹੜੇ ਜ਼ਿਆਦਾ ਹੜ੍ਹ ਹੜ੍ਹ ਦੀ ਮਾਰ ਹੇਠ। ਤੇ ਹੁਣ ਆਪਣੀ ਘਰ ਜਾਣ ਦੀ ਤਿਆਰੀ ਆ। ਬਾਕੀ ਸੇਵਾ ਵਾਲੇ ਪੱਖੋਂ ਕੋਈ ਕਮੀ ਨਹੀਂ ਛੱਡੀ ਹੈਗੀ, ਹਰੇਕ ਚੀਜ਼ ਜਿਹੜੀ ਆ ਲੋੜਵੰਦ ਤੱਕ ਪਹੁੰਚੀ ਆ ਤੇ ਵਾਧੂ ਵਾਪਸ ਮੁੜ ਕੇ ਆਈ ਆ। ਸਾਡੇ ਕੋਲ ਵੀ ਜਿਹੜਾ ਟਰਾਲੀ ਦਾ ਸਮਾਨ ਵਾਪਸ ਆਇਆ ਵਾ ਤੇ ਬਾਕੀ ਜਿੰਨੀਆਂ ਵੀ ਟਰਾਲੀਆਂ ਗਈਆਂ ਸਾਰੀਆਂ ਵਿੱਚ ਸਮਾਨ ਵਾਪਸ ਆਇਆ ਵਾ। ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਸਾਰਿਆਂ ਨੇ। ਸਾਰੇ ਪੰਜਾਬ ਚੋਂ ਹੀ ਜਿਹੜੀਆਂ ਲੰਗਰ ਆ ਰਿਹਾ ਵਾ, ਪਾਣੀ ਆ ਰਿਹਾ ਵਾ, ਸੁੱਕਾ ਰਾਸ਼ਨ ਆ ਰਿਹਾ ਵਾ, ਹਰੇਕ ਚੀਜ਼ ਜਿਹੜੀ ਪਹੁੰਚਦੀ ਹੋ ਰਹੀ ਆ ਲੋੜ ਵਾਲੀ। ਤੁਸੀਂ ਆਪਣੇ ਅੱਖੀਂ ਵੇਖ ਹੀ ਲਿਆ ਵਾ ਵੀ ਕਿਵੇਂ ਦੇ ਉਸ ਇਲਾਕੇ ਦੇ ਹਾਲ ਹੈਗੇ ਆ। ਤੇ ਮੈਂ ਇੱਕ ਜ਼ਰੂਰੀ ਗੱਲਬਾਤ ਛੋਟੀ ਜਿਹੀ ਕਰਨੀ ਆ ਅਖੀਰ ਤੇ ਵੀ ਜਿਹੜੇ ਵੀਰ ਵੀ ਸੇਵਾ ਲੈ ਕੇ ਜਾ ਰਹੇ ਉੱਥੋਂ ਤੱਕ ਪਹੁੰਚ ਰਹੇ ਆ, ਬੜੀ ਬਹਾਦਰੀ ਆ ਤੁਹਾਡੀ ਵੀ ਤੁਸੀਂ ਉਹਨਾਂ ਇਲਾਕਿਆਂ ਵਿੱਚ ਪਹੁੰਚ ਰਹੇ ਜੇ ਜਿੱਥੇ ਅਜੇ ਤੱਕ ਪ੍ਰਸ਼ਾਸਨ ਦੇ ਵੀਰਾਂ ਕੋਲ ਵੀ ਨਹੀਂ ਪਹੁੰਚਿਆ ਗਿਆ ਹੈਗਾ। ਤੇ ਬੜੀ ਵੱਧ ਚੜ੍ਹ ਕੇ ਸਾਰੇ ਸੇਵਾ ਕਰ ਰਹੇ ਆ। ਮੈਂ ਇੱਕ ਬਸ ਜ਼ਰੂਰੀ ਗੱਲ ਇਹ ਕਰਨੀ ਆ ਵੀ ਲੋੜਵੰਦਾਂ ਤੱਕ ਇੰਨਾ ਕੁ ਖਿਆਲ ਰੱਖੀਏ ਆਪਾਂ ਵੀ ਲੋੜਵੰਦਾਂ ਤੱਕ ਜਿਹੜੀ ਰਸਦ ਉਹ ਪਹੁੰਚੇ, ਕਿਉਂਕਿ ਰਸਤੇ ਵਿੱਚ ਵੀ ਸਾਨੂੰ ਜਦੋਂ ਆਪਾਂ ਇੱਥੋਂ ਤੁਰੇ ਆ, ਜਦੋਂ ਅਸੀਂ ਫਤਿਹਗੜ੍ਹ ਚੂੜੀਆਂ ਤੋਂ ਲੰਘੇ ਤਾਂ ਸਾਨੂੰ ਉੱਥੇ ਵੀਰਾਂ ਨੇ ਕਹਿ ਦਿੱਤਾ ਸੀ ਵੀ ਰਸਤੇ ਵਿੱਚ ਤੁਹਾਨੂੰ ਬੜੇ ਰੋਕਣ ਵਾਲੇ ਵੀ ਮਿਲਣਗੇ ਵੀ ਇੱਥੇ ਰਸਦ ਵੰਡ ਦਿਓ ਰੋਡ ਦੇ ਉੱਪਰ ਹੀ, ਪਰ ਪਲੀਜ਼ ਤੁਸੀਂ ਜਿਹੜਾ ਵਾ ਬਾਰਡਰ ਦਾ ਲਾਸਟ ਪਿੰਡ ਆ ਜਿਹੜਾ ਘੋਨੇਵਾਲ, ਉੱਥੋਂ ਤੱਕ ਪਹੁੰਚਿਓ। ਤੇ ਅਸੀਂ ਘਰੋਂ ਵੀ ਇਹੋ ਸਲਾਹ ਕਰਕੇ ਤੁਰੇ ਸੀ ਵੀ ਉਸ ਪਿੰਡ ਤੱਕ ਜਾਣਾ ਵਾ, ਜਿਹੜਾ ਅਖੀਰ ਤੇ ਪਿੰਡ ਵਾ, ਪਾਣੀ ਚਾਰ ਚਾਰੇ ਚੁਫੇਰੇ ਹੈਗਾ ਉਹਦੇ। ਚਲੋ ਬਾਕੀ ਤੁਸੀਂ ਵੀਡੀਓ ਵਿੱਚ ਵੇਖ ਹੀ ਲਿਆ ਵਾ। ਤੇ ਅਸੀਂ ਫਿਰ ਇਹੀ ਮਨ 'ਚ ਧਾਰਿਆ ਤੇ ਉੱਥੋਂ ਤੱਕ ਅਸੀਂ ਪਹੁੰਚ ਗਏ। ਜਿੱਦਾਂ ਦੀਆਂ ਵੀ ਗਲੀਆਂ ਹੈਗੀਆਂ, ਰਸਤੇ ਹੈਗੇ ਸੀ, ਬੜੇ ਰਸਤੇ ਖਰਾਬ ਹੈਗੇ ਆ। ਇੱਕ ਗੱਲ ਮੈਂ ਹੋਰ ਕਰ ਰਹੀ ਹਾਂ ਵੀ ਉੱਥੋਂ ਦਾ ਕੋਈ ਲੋਕਲ ਸੇਵਾਦਾਰ ਜਾਂ ਜਿਹੜੇ ਉੱਥੋਂ ਦੇ ਲੋਕਲ ਰਹਿਣ ਵਾਲੇ ਉਹਨਾਂ ਨੂੰ ਨਾਲ ਲੈ ਲਿਓ। ਟਰੈਕਟਰ ਲੈ ਕੇ ਜਾ ਰਹੇ ਜੀ ਤੁਸੀਂ, ਟਰਾਲੀਆਂ ਲੈ ਕੇ ਜਾ ਰਹੇ ਜੀ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਨਾਲ ਬਿਠਾ ਕੇ ਤੇ ਫਿਰ ਚੱਲਿਓ, ਕਿਉਂਕਿ ਰਸਤੇ ਜਗ੍ਹਾ ਜਗ੍ਹਾ ਤੋਂ ਜਿਹੜੇ ਆ ਉਹ ਬਲੌਕ ਹੋਏ ਆ।
ਅਹ ਪੋਲ ਪੈ ਚੁੱਕੀ ਹੈ ਰਸਤਿਆਂ ਦੇ ਵਿੱਚ, ਅਹ ਕਿਤੇ ਵੀ ਕੋਈ ਨੁਕਸਾਨ ਨਾ ਹੋਵੇ। ਕਈ ਵੀਡੀਓ ਵੇਖ ਰਹੇ ਜਿਹਦੇ ਵਿੱਚ ਟਰੈਕਟਰ ਪਲਟ ਗਏ ਆ, ਰਾਸ਼ਨ ਰੁੜ ਗਿਆ ਲੈ ਕੇ ਜਾਂਦਿਆਂ ਦਾ, ਤੇ ਇਹ ਅਣਸੁਖਾਵੀਂ ਘਟਨਾ ਤੋਂ ਜਿਹੜਾ ਬਚਿਆ ਜਾ ਸਕੇ। ਤੇ ਬਾਕੀ ਮੇਨ ਜਿਹੜੀ ਗੱਲ ਇੱਕੋ ਹੀ ਹੈ ਵੀ ਜਿਹੜੇ ਵੀ ਭੈਣ ਭਰਾ ਸੇਵਾ ਭੇਜਦੇ ਆ, ਉਹ ਤੁਸੀਂ ਪਲੀਜ਼ ਉਹਨਾਂ ਸੰਸਥਾਵਾਂ ਨੂੰ ਜਿਹੜੀ ਜਿਹੜੇ ਆਪਣੇ ਤੌਰ ਤੇ ਮੁੰਡੇ ਲੱਗੇ ਅੱਜ ਕੱਲ੍ਹ ਦੇ ਹਨਾ, ਪਿੰਡਾਂ ਚੋਂ ਟੀਮਾਂ ਉੱਠ ਕੇ ਗਈਆਂ ਵਾ, ਕੋਈ ਚਾਰ ਮੁੰਡੇ ਆ, ਕਿਤੋਂ ਪੰਜ ਮੁੰਡੇ, ਕਿਤੋਂ ਦਸ ਮੁੰਡਿਆਂ ਦੀ ਟੀਮ ਗਈ ਆ। ਜੇ ਤੁਸੀਂ ਹੈਲਪ ਕਰਨੀ ਹੈ, ਜੇ ਰਾਸ਼ਨ ਦੀ ਹੈਲਪ ਕਰਨੀ ਤਾਂ ਉਹਨਾਂ ਤੱਕ ਪਹੁੰਚਾਓ, ਤੇ ਤਾਂ ਕਿ ਸਹੀ ਜਗ੍ਹਾ ਤੇ ਸਹੀ ਚੀਜ਼ ਪਹੁੰਚ ਪਹੁੰਚ ਸਕੇ। ਆਪਾਂ ਕੱਲ੍ਹ ਲੰਗਰ ਲੈ ਕੇ ਗਏ ਇਹਨਾਂ ਬਣਾ ਕੇ, ਸਾਰੇ ਨਗਰ ਨੇ ਚਲੋ ਸੇਵਾ ਕੀਤੀ ਤਾਂ ਆਪਾਂ ਲੈ ਕੇ ਗਏ ਉੱਥੇ ਤੱਕ, ਪਰ ਲੰਗਰ ਸਾਡਾ ਬਹੁਤ ਵਧੀਆ ਆ ਗਿਆ ਕਿਉਂਕਿ ਉੱਥੇ ਲੰਗਰ ਬਹੁਤ ਪਹੁੰਚ ਚੁੱਕਾ ਸੀਗਾ। ਅਸੀਂ ਤੇ ਦੋ ਵਜੇ ਪਹੁੰਚੇ, ਸਾਡੇ ਤੋਂ ਪਹਿਲਾਂ ਉੱਥੇ ਲੰਗਰ ਬਹੁਤ ਚਲਾ ਗਿਆ ਸੀਗਾ। ਤੇ ਚਲੋ ਅਸੀਂ ਰਸਤੇ ਚ ਆਉਂਦਿਆਂ ਬਟਾਲੇ ਲੰਗਰ ਲੱਗੇ, ਉੱਥੇ ਅਸੀਂ ਸੇਵਾ ਪਾ ਆਏ ਹਾਂ। ਮੈਂ ਇਹੋ ਕਹੂੰਗਾ ਵੀ ਜਿਹੜੀ ਚੀਜ਼ ਦੀ ਲੋੜ ਆ, ਜਾਂ ਪਹਿਲਾਂ ਜਾ ਕੇ ਆਪ ਪਤਾ ਕਰ ਲਓ, ਉੱਥੋਂ ਲੋਕਲ ਚਲ ਜਾਓ। ਸਾਡੇ ਵੀ ਵੀਰ ਪਹਿਲਾਂ ਜਾ ਕੇ ਪਤਾ ਕਰਕੇ ਆਏ ਕਈ, ਫਿਰ ਅਗਲੇ ਦਿਨ ਆਪਾਂ ਗਏ ਸੀਗੇ। ਤੇ ਜਿਹੜੀ ਹੁਣੇ ਵੀ ਟਰਾਲੀਆਂ ਜਾ ਰਹੀਆਂ ਵਾ, ਤੇ ਸਾਰੇ ਇੱਕੋ ਦਮ ਨਾ ਤੁਰ ਪਈਏ, ਅਹ ਅਜੇ ਬਹੁਤ ਸੇਵਾ ਜਾ ਰਹੀ ਆ। ਅਸੀਂ ਵੀ ਇਹ ਸੋਚਿਆ ਸੀ ਵੀ ਸ਼ਾਇਦ ਪਾਣੀ ਸਾਡਾ ਉੱਥੇ ਬਹੁਤ ਲੱਗੂਗਾ, ਤੇ ਅਸੀਂ ਚਾਰ ਸੌ ਪੇਟੀ ਜਿਹੜੀ ਉਹ ਪਾਣੀ ਦੀ ਲੈ ਲਈ, ਪਰ ਸਾਡਾ ਇਹਨਾਂ ਲੱਗਾ ਨਹੀਂ, ਅਸੀਂ ਵਾਪਸ ਵੀ ਲੈ ਕੇ ਆਉਣਾ ਪਿਆ, ਕੁਝ ਸਾਨੂੰ ਉੱਦਾਂ ਹੀ ਰੱਖ ਕੇ ਆ ਜਾਣਾ ਪਿਆ। ਅਹ ਜਿਹਨੂੰ ਇੱਕ ਬੋਤਲ ਦੀ ਲੋੜ ਸੀ ਉਹਨੂੰ ਵੀ ਅਸੀਂ ਵੀ ਚਲੋ ਦਸ ਦਸ ਬੋਤਲਾਂ ਦੇ ਦਿੱਤੀਆਂ ਵੀ ਰੱਖ ਲਓ, ਕੋਈ ਨਹੀਂ ਗਾਂਹ ਕੰਮ ਆਊਗਾ। ਬਾਕੀ ਇੱਕੋ ਦਮ ਸਾਰੇ ਭੱਜ ਕੇ ਨਾ ਉੱਠ ਤੁਰੀਏ, ਅਜੇ ਲੋੜ ਪੈਣੀ ਆ ਉੱਥੇ। ਅਜੇ ਤੇ ਪਾਣੀ ਉੱਦਾਂ ਹੀ ਤੁਰਿਆ ਫਿਰ ਰਿਹਾ ਵਾ, ਪਾਣੀ ਹੈ ਬਹੁਤ, ਸਿਰਫ ਪਾਣੀ ਦਾ ਲੈਵਲ ਘਟਿਆ ਵਾ, ਬਾਕੀ ਹਾਲਾਤ ਉੱਥੇ ਕੋਈ ਵਧੀਆ ਨਹੀਂ ਹੋਏ ਹੈਗੇ ਤੇ ਕਾਫੀ ਲੰਮਾ ਸਮਾਂ ਲੋੜ ਪੈਣੀ ਆ। ਹੌਲੀ ਹੌਲੀ ਇੱਕ ਦੂਜੇ ਵੱਲ ਪੁੱਛ ਪੜਤਾਲ ਕਰਕੇ ਵੀ ਅੱਜ ਆਹ ਚਲਾ ਗਿਆ ਵਾ, ਦੋ ਚਾਰ ਦਿਨ ਬਾਅਦ ਆ ਜਾਊਗਾ। ਜਿੱਦਾਂ ਸਾਡੇ ਕੋਲ ਉੱਥੇ ਲੰਗਰ ਵਧੀਆ ਆ ਗਿਆ ਇਦਾਂ, ਕਿਉਂਕਿ ਜਿਹੜੀ ਚੀਜ਼ ਉੱਥੇ ਖਾਧੀ ਜਾਊਗੀ ਉਹੀ ਕੰਮ ਆਉਣੀ ਆ, ਨਾ ਤਾਂ ਉੱਥਾਂ ਕੀ ਰੱਖ ਸਕਦੇ ਕਿਉਂਕਿ ਕੋਈ ਲਾਈਟ ਨਹੀਂ ਹੈਗੀ, ਕੋਈ ਫਰਿੱਜ ਨਹੀਂ ਹੈਗੀ, ਉਹ ਸਾਰੀਆਂ ਚੀਜ਼ਾਂ ਤੇ ਖਤਮ ਹੋ ਚੁੱਕੀਆਂ ਵਾ। ਇਸ ਕਰਕੇ ਪੈਕਟ ਬੰਦ ਚੀਜ਼ਾਂ ਲੈ ਕੇ ਜਾਇਓ, ਅ, ਰਸ ਹੋ ਗਏ, ਬਿਸਕੁਟ ਹੋ ਗਏ, ਛੋਟੇ ਬੱਚਿਆਂ ਦਾ ਅ, ਬੱਚਿਆਂ ਵਾਸਤੇ ਪੈਕਟਾਂ ਵਿੱਚ ਦੁੱਧ ਲੈ ਜਾਓ ਜਿਹੜਾ ਵਾਪਸ ਲੈ ਕੇ ਤੁਸੀਂ ਆ ਸਕੋ ਵੀ ਖਰਾਬ ਨਾ ਹੋਵੇ ਚੀਜ਼ਾਂ। ਤੇ ਇਹ ਕੁਝ ਚੀਜ਼ਾਂ ਮੈਂ ਉੱਥੇ ਨੋਟ ਕੀਤੀਆਂ ਵਾ। ਅਸੀਂ ਉੱਥੇ ਖੁਦ ਕੰਮ ਕਰਕੇ ਆਏ ਹਾਂ, ਖੁਦ ਹਾਲਾਤ ਦੇਖ ਕੇ ਆਏ ਹਾਂ। ਜਿੰਨਾ ਕੁਝ ਵੀਡੀਓ 'ਚ ਦਿਸਦਾ ਵਾ ਨਾ, ਇਸ ਤੋਂ ਕਿਤੇ ਜ਼ਿਆਦਾ ਬੁਰੇ ਹਾਲਾਤ ਵਾ। ਉਸ ਪਿੰਡ ਦਾ ਬਿਲਕੁਲ ਪਾਣੀ ਘਟ ਚੁੱਕਾ ਸੀ ਲੈਵਲ ਪਿੰਡ ਦੇ ਵਿੱਚੋਂ, ਪਰ ਸਾਈਡਾਂ ਤੇ ਸਾਰਾ ਕੁਝ ਉਵੇਂ ਹੀ ਆ। ਤੇ ਪਿੱਛੇ ਜਿਹੜੇ ਘਰ ਹੈਗੇ ਉਹ ਤੁਸੀਂ ਵੇਖਿਆ ਵੀਡੀਓ ਵਿੱਚ ਵੀ ਰਹਿਣ ਦੇ ਲਾਇਕ ਨਹੀਂ ਰਹੇ ਹੈਗੇ। ਜਿਹੜੇ ਬੱਚੇ ਵੀ ਹੈਗੇ ਉਹਨਾਂ ਦਾ ਇੰਨਾ ਬੁਰਾ ਹਾਲ ਆ ਵੀ ਸਫਾਈ ਕਿਵੇਂ ਕਰਨੀ ਹੈ ਕੋਈ ਸਮਝ ਨਹੀਂ ਲੱਗ ਰਿਹਾ। ਨਾਰਮਲੀ ਜੀ ਗੱਲ ਆ ਵੀ ਘਰ ਵਿੱਚ ਕਿੰਨਾ ਸਮਾਨ ਹੁੰਦਾ ਵਾ ਤੇ ਉਹਨੂੰ ਕਿਵੇਂ ਐਡਜਸਟ ਕਰਨਾ ਵਾ, ਤੇ ਹਾਲਾਤ ਬੜੇ ਮਾੜੇ ਆ ਜਿਹੜੀ ਸਹੀ ਗੱਲ ਆ। ਤੇ ਅਜੇ ਲਗਾਤਾਰ ਸਾਰਾ ਕੁਝ ਚੱਲ ਹੀ ਰਿਹਾ ਵਾ। ਤੇ ਆਪਣੇ ਆਪਣੇ ਪਿੰਡਾਂ ਵਿੱਚ ਜ਼ਰੂਰ ਜਿਹੜੇ ਮੁੰਡੇ ਕਰ ਸਕਦੇ ਆ, ਦੋ ਚਾਰ ਮੁੰਡੇ ਆਪੋ 'ਚ ਗੱਲਾਂ ਕਰਕੇ, ਆਪੋ 'ਚ ਸਲਾਹ ਕਰਕੇ ਸਾਰੇ ਨਗਰ, ਕਿਉਂਕਿ ਹਰ ਕੋਈ ਸੇਵਾ ਦੇਣ ਨੂੰ ਤਿਆਰ ਆ, ਕੋਈ ਰਾਸ਼ਨ ਦੀ, ਕੋਈ ਪੈਸਿਆਂ ਦੀ, ਕੋਈ ਤੂੜੀ ਦੀ ਟਰਾਲੀ ਹੋ ਗਈ ਹਨਾ, ਪੰਡ ਪੰਡ ਇਕੱਠੀ ਕਰਕੇ। ਸਾਡੇ ਨਗਰ ਨੇ ਵੀ ਵੱਧ ਚੜ ਕੇ ਬਹੁਤ ਸੇਵਾ ਕੀਤੀ। ਬੜੇ ਐਨ ਆਰ I ਭਰਾਵਾਂ ਜਿਹੜੇ ਹੈਗੇ ਬਾਹਰ ਬੈਠੇ ਦੇਖਦੇ ਆ, ਤੇ ਪੰਜਾਬੀਆਂ ਨੂੰ ਪੰਜਾਬੀਆਂ ਦਾ ਦਰਦ ਹੈਗਾ। ਮੈਂ ਖੁਦ ਇਹ ਚੀਜ਼ ਉੱਥੇ ਦੇਖ ਕੇ ਆਇਆ ਵਾਂ ਕਿ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਆ ਹਮੇਸ਼ਾ, ਤੇ ਅੱਜ ਵੀ ਫੜੀ ਆ।
ਇਹਨਾਂ ਨੇ ਮਦਦ ਕੀਤੀ ਆ। ਜੇ ਆਪਾਂ ਸਾਰੀ ਦੁਨੀਆ 'ਚ ਜਾ ਕੇ ਮਦਦ ਕਰ ਸਕਦੇ ਆ ਨਾ, ਤੇ ਆਪਣਿਆਂ ਦੀ ਵੀ ਕਰਾਂਗੇ, ਏਡੀ ਗੱਲ ਨਹੀਂ ਹੈਗੀ। ਪਰ ਇਹ ਗੱਲ ਆ ਵੀ ਇਹ ਚੀਜ਼ ਨੂੰ ਟਾਈਮ ਲੱਗੂਗਾ ਥੋੜਾ ਜਿਹਾ, ਪਰਮਾਤਮਾ ਬਸ ਸਾਡਾ ਸਾਥ ਦੇ ਦੇ ਵੀ ਆ ਮੌਸਮ ਜਿਹੜਾ ਉਹ ਠੀਕ ਹੋ ਜੇ, ਪਿੱਛੋਂ ਪਾਣੀ ਹੋਰ ਨਾ ਆਏ, ਮੌਸਮ ਠੀਕ ਹੋ ਜੇ। ਅਜੇ ਵੀ ਬਾਹਰ ਬਾਰਿਸ਼ ਚੱਲ ਰਹੀ ਆ, ਪਰ ਰੱਬ ਅੱਗੇ ਕਿਹਦਾ ਜ਼ੋਰ ਆ? ਅਸੀਂ ਤੇ ਇਹੋ ਅਰਦਾਸ ਕਰਾਂਗੇ ਕਿ ਰੱਬਾ, ਜੇ ਤੂੰ ਇਹ ਭੀੜ ਪਾਈ ਹੈ ਸਾਡੇ ਉੱਤੇ ਤੇ ਇਹੋ ਤੂੰ ਕੱਟਣੀ ਹੈ, ਤੇ ਚਲੋ ਥੋੜਾ ਜਿਹਾ ਸਾਨੂੰ ਸਾਥ ਮਿਲ ਜੇ ਪਰਮਾਤਮਾ ਦਾ ਤੇ ਸਾਰਾ ਕੁਝ ਪਾਣੀ ਘਟ ਜੇ, ਥੱਲੇ ਉਤਰ ਜੇ, ਉਸ ਤੋਂ ਬਾਅਦ ਜਿਹੜੀ ਇਹ ਸੇਵਾ ਜਿਹੜੀ ਲਗਾਤਾਰ ਇਦਾਂ ਚੱਲਦੀ ਰਹਿਣੀ ਹੈ। ਇਹ ਮੇਰਾ ਸਿਰਫ ਵੀਡੀਓ ਬਣਾਉਣ ਦਾ ਇਹ ਮਕਸਦ ਵਾ ਵੀ ਜਿਹੜੇ ਵੀਰ ਵੀ ਜਾ ਰਹੇ ਆ, ਪਤਾ ਕਰ ਲਿਓ ਕਿਹੜੇ ਇਲਾਕੇ 'ਚ ਕਿਹੜੀ ਚੀਜ਼ ਦੀ ਲੋੜ ਆ। ਲੰਗਰ ਕੱਲ ਉੱਥੇ ਬਹੁਤ ਪਹੁੰਚ ਗਿਆ ਸੀਗਾ, ਇਸ ਕਰਕੇ ਸਾਡਾ ਉਹ ਲੰਗਰ ਜਿਹੜਾ ਵਾਪਸ ਆਉਣਾ ਪੈ ਗਿਆ, ਲਿਆਉਣਾ ਪੈ ਗਿਆ ਸਾਨੂੰ। ਬਾਕੀ ਉਹ ਚੀਜ਼ਾਂ ਲੈ ਕੇ ਜਾਇਓ ਜਿਹੜੀਆਂ ਵੱਧ ਟਾਈਮ ਕੱਢ ਸਕਦੀਆਂ ਵਾ, ਰਸ ਹੋ ਗਏ, ਬਿਸਕੁਟ ਹੋ ਗਏ, ਹੋਰ ਵੀ ਚੀਜ਼ਾਂ ਜਿਹੜੀਆਂ ਆਮ ਘਰਾਂ ਵਿੱਚ ਘਰੇਲੂ ਚੀਜ਼ਾਂ ਹੁੰਦੀਆਂ ਵਾ, ਮੱਛਰਦਾਨੀਆਂ ਹੋ ਗਈਆਂ, ਮੱਛਰ ਮੱਛਰ ਵਾਲੇ ਕਛੂਏ ਹੁੰਦੇ ਆ ਉਹ ਹੋ ਗਏ, ਮੋਮਬੱਤੀਆਂ ਹੋ ਗਈਆਂ, ਤੇ ਇੱਕ ਹੋਰ ਕੀ ਹੈ?
ਚਾਦਰਾਂ, ਕੱਪੜੇ।
ਹਾਂ, ਚਾਦਰਾਂ, ਕੱਪੜੇ ਜੇ ਕੋਈ ਲੈ ਕੇ ਜਾ ਸਕਦਾ ਹਨਾ। ਤੇ ਉੱਥੇ ਬਚਿਆ ਕੁਝ ਵੀ ਹੈਗਾ ਹੈ ਨਹੀਂ ਘਰਾਂ ਵਿੱਚ, ਕਿਉਂਕਿ ਘਰ ਸਾਰੇ ਪਾਣੀ ਨਾਲ ਡੁੱਬੇ ਹੋਏ ਸੀਗੇ। ਬਸ ਇਹੀ ਮੈਂ ਰਿਕੁਐਸਟ ਕਰੂੰਗਾ ਤੁਹਾਡੇ ਅੱਗੇ ਵੀ ਇੰਨਾ ਸ਼ੋਰ ਹੋ ਜਿਓ ਵੀ ਜਿਹੜੀ ਆਪਾਂ ਰਸਦ ਭੇਜ ਰਹੇ ਆ ਉਹ ਸਹੀ ਇਨਸਾਨ ਤੱਕ ਪਹੁੰਚ ਜਾਵੇ। ਇਹ ਮੈਂ ਬਾਰ-ਬਾਰ ਇਹ ਚੀਜ਼ ਤੇ ਜ਼ੋਰ ਤਾਂ ਦੇ ਰਿਹਾ ਕਿਉਂਕਿ ਮੈਂ ਉੱਥੋਂ ਦੇ ਹਾਲਾਤ ਵੇਖੇ ਆ। ਜਿੱਥੇ ਕੋਈ ਵੀਰ ਗੱਡੀ ਤੇ ਆਪਣੀ ਹਨਾ ਕਾਰ ਤੇ ਲੈ ਕੇ ਜਾ ਰਿਹਾ ਰਸਦ, ਉੱਥੇ ਉਹ ਗਾਂਹ ਨਹੀਂ ਜਾਊਗਾ ਕਿਉਂਕਿ ਗਾਂਹ ਜਾਣਗੇ ਟਰੈਕਟਰ। ਤੇ ਉਹ ਵੀਰ ਕੀ ਕਰਦੇ ਆ ਵੀ ਉਰਾਂ ਹੀ ਰੋਡ ਦੇ ਉੱਪਰ ਹੀ ਫੜਾ ਕੇ ਆ ਜਾਂਦੇ ਆ। ਉਹ ਵੇਟ ਕਰ ਲਓ ਜਾਂ ਤੇ ਕਿ ਟਰਾਲੀ ਵਾਲੇ ਵੀਰ ਦੇ ਹੈਂਡਓਵਰ ਕਰ ਦਿਓ ਸਾਰਾ ਸਮਾਨ ਵੀ ਉਹ ਅੱਗੇ ਲੈ ਕੇ ਜਾ ਸਕੇ। ਤੇ ਜਿੱਥੇ ਅੱਗੇ ਲੈ ਕੇ ਟਰੈਕਟਰਾਂ ਦੀ ਵੀ ਬੇਵਸ ਹੋ ਜਾਂਦੀ ਆ, ਉਸ ਤੋਂ ਬਾਅਦ ਅੱਗੇ ਕੰਮ ਆ ਜਾਂਦਾ ਕਿਸ਼ਤੀਆਂ ਦਾ। ਤੇ ਇਹ ਇੱਕ ਗੱਲ ਜ਼ਰੂਰ ਨੋਟ ਕੀਤੀ ਹੈ ਤੁਸੀਂ ਸਾਰਿਆਂ ਨੇ ਵੀ ਕੀਤੀ ਹੈ ਵੀ ਜਦੋਂ ਆਪਣੇ ਤੇ ਕਿਸੇ ਚੀਜ਼ ਨੂੰ ਕਿਸੇ ਚੀਜ਼ ਦਾ ਭਾਰ ਪੈ ਜਾਵੇ ਵੀ ਸਾਨੂੰ ਚਿੱਤ ਚੇਤਾ ਵੀ ਨਹੀਂ ਆ, ਉਹ ਕੰਮ ਕਰਨੇ ਪੈ ਜਾਣ ਤਾਂ ਕਰਨੇ ਬੜੇ ਔਖੇ ਹੋ ਜਾਂਦੇ ਆ। ਕਿਸ਼ਤੀਆਂ ਦੀ ਉੱਥੇ ਇੰਨੀ ਜ਼ਿਆਦਾ ਘਾਟ ਮਹਿਸੂਸ ਹੋਈ ਹੈ ਨਾ। ਸਾਰਾ ਕੁਝ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਆ, ਬੜਾ ਰਸਦ ਵੀ ਆ ਗਈ, ਰਾਸ਼ਨ ਵੀ ਆ ਗਿਆ, ਹਰੇਕ ਚੀਜ਼ ਪਹੁੰਚ ਗਈ, ਪਰ ਉਹਨਾਂ ਪਿੰਡਾਂ ਤੱਕ, ਉਹਨਾਂ ਡੇਰਿਆਂ ਤੱਕ ਪਹੁੰਚਦਾ ਹੋਇਆ ਨਹੀਂ ਆ ਜਿਹੜੇ ਕੱਟੇ ਹੋਏ ਆ, ਜਿਨ੍ਹਾਂ ਦੀਆਂ ਸੜਕਾਂ ਹੀ ਹੈ ਨਹੀਂ ਹੋ ਰਹੀਆਂ। ਤੇ ਉਹ ਪਤਾ ਨਹੀਂ ਉਹ ਵੀ ਕਿਵੇਂ ਬਣਨਾ ਤੇ ਕਿਵੇਂ ਨਹੀਂ। ਪ੍ਰਸ਼ਾਸਨ ਕੋਲ ਉਹ ਕਿਸ਼ਤੀਆਂ ਹੈਗੀਆਂ, ਉਹ ਆਪਣੇ ਹਿਸਾਬ ਨਾਲ ਚੱਲਦੇ ਆ। ਤੇ ਕੁਝ ਵੀਰ ਜਿਹੜੇ ਆਪਣੇ ਤੌਰ ਤੇ ਵੀ ਸੇਵਾ ਕਰ ਰਹੇ ਆ, ਜਿਨ੍ਹਾਂ ਨੇ ਖੁਦ ਆਪਣੇ ਪੱਲਿਓਂ ਪੈਸੇ ਖਰਚ ਕੇ ਤੇ ਕਿਸ਼ਤੀਆਂ ਲੈ ਕੇ ਆਏ ਆ, ਉਹ ਆਪਣੀ ਸੇਵਾ ਕਰ ਰਹੇ ਆ। ਬਾਕੀ ਮੈਂ ਮੇਰੀ ਸੋਚ ਇਹ ਆਂਦੀ ਆ ਵੀ ਜਿਹੜੇ ਇਲਾਕੇ ਹੜ੍ਹ ਦੀ ਮਾਰ ਹੇਠ ਆਉਂਦੇ ਆ, ਜਿਨ੍ਹਾਂ ਨੂੰ ਡਰ ਹੁੰਦਾ ਵਾ, ਸਰਪੰਚਾਂ ਪੰਚਾਂ ਕੋ ਮਤੇ ਪਵਾ ਕੇ ਜਾਂ ਸਰਕਾਰ ਨੂੰ ਉਹਨਾਂ ਨੂੰ ਘੱਟੋ ਘੱਟ ਇੱਕ ਪਿੰਡ ਨੂੰ ਇੱਕ ਬੇੜੀ ਤੇ ਅਲਾਟ ਕਰ ਦੇਣੀ ਚਾਹੀਦੀ ਵੀ ਇਹ ਤੁਸੀਂ ਰੱਖੋ, ਕਿਸੇ ਵੇਲੇ ਵੀ ਲੋੜ ਪੈ ਸਕਦੀ ਆ। ਤੇ ਚਲੋ ਅੱਗੇ ਅੱਗੇ ਜਿਵੇਂ ਦਾ ਵੀ ਸਮਾਂ ਆਊਗਾ ਸਾਰਾ ਕੁਝ ਚੱਲੀ ਜਾਊਗਾ। ਫਿਲਹਾਲ ਜਿਹੜੇ ਲੋੜਵੰਦ ਆ ਉਹਨਾਂ ਤੱਕ ਸਮਾਨ ਪਹੁੰਚਦਾ ਕਰੀਏ ਆਪਾਂ। ਬਾਕੀ ਫੇਰ ਆਪਾਂ ਜਾਣਾ ਵਾ ਉਹਨਾਂ ਇਲਾਕਿਆਂ ਵਿੱਚ ਤੇ ਨਹੀਂ, ਹੁਣ ਦੂਸਰੇ ਇਲਾਕੇ ਤੇ ਜ਼ਰੂਰ ਜਾਵਾਂਗੇ। ਬਾਕੀ।
ਤੁਹਾਡੇ ਸਾਥ ਦੀ ਹਨਾ ਲੋੜ ਹੈਗੀ ਆ। ਸਾਰੇ ਪੰਜਾਬ ਜਿਹੜਾ ਵਾ ਅੱਜ ਇੱਕ ਦੂਜੇ ਦੀ ਬਾਂਹ ਫੜ ਕੇ ਅੱਗੇ ਵਧ ਸਕਦਾ। ਜਿਹੜੇ ਬਾਹਰ ਬੈਠੇ ਆ ਵੀਰ ਭਰਾ ਐਨ ਆਰ I, ਉਹ ਵੀ ਇਹ ਸ਼ੋਰ ਕਰੋ ਵੀ ਤੁਸੀਂ ਆਪਣੇ ਤੌਰ ਤੇ ਵੀ ਸੇਵਾ ਕਰੋ, ਜਿੰਨੀ ਜਿੰਨੀ ਵੀ ਕਰ ਸਕਦੇ ਜੇ, ਜਿਹੜੇ ਵੀ ਤਰੀਕੇ ਦੀ ਕਰ ਸਕਦੇ ਜੇ ਨਾ, ਉਸੇ ਤਰੀਕੇ ਦੀ ਸੇਵਾ ਕਰੋ। ਤੁਸੀਂ ਤੂੜੀ ਦੀ ਟਰਾਲੀ ਕਿਸੇ ਨੂੰ ਦੇ ਸਕਦੇ ਜੇ, ਕਿਸੇ ਪਿੰਡ ਭੇਜ ਸਕਦੇ ਜੇ, ਰਸਦ ਭੇਜ ਸਕਦੇ ਜੇ, ਕਿਸੇ ਦੀ ਪੈਸਿਆਂ ਨਾਲ ਹੈਲਪ ਕਰ ਸਕਦੇ ਜੇ, ਪਰ ਬੰਦਾ ਤੁਸੀਂ ਉਹ ਲੱਭਿਓ ਜਿਹੜਾ ਜੈਨੂਅਨ ਹੋਏ, ਜਿਹੜਾ ਵਾਕਈ ਸੇਵਾ ਭਾਵਨਾ ਵਾਲਾ ਹੋਏ। ਤੇ ਬੜੇ ਵੀਰ ਮੈਂ ਉੱਥੇ ਵੇਖਿਆ ਜਿਹੜੇ ਪੱਲਿਓਂ ਪੈਸੇ ਖਰਚ ਖਰਚ ਕੇ, ਪੱਲਿਓਂ ਹਰ ਇੱਕ ਸਮਾਨ ਲਿਆ ਲਿਆ ਕੇ ਉੱਥੇ ਸੇਵਾ ਕਰ ਰਹੇ, ਜਿੱਦਾਂ ਦੀ ਵੀ ਕੋਈ ਸੇਵਾ ਕਰ ਸਕਦਾ ਵਾ, ਜਨਰੇਟਰ ਲੈ ਕੇ ਜਾ ਰਹੇ ਆ, ਹਰੇਕ ਚੀਜ਼ ਦੀ ਸੇਵਾ ਕਰ ਰਹੇ ਆ। ਤੇ ਇਹ ਵੀ ਚੀਜ਼ ਹੈਗੀ ਆ ਵੀ ਪੰਜਾਬੀਆਂ 'ਚ ਸੇਵਾ ਕਰਨ ਦਾ ਜਜ਼ਬਾ ਜਿਹੜਾ ਵਾ ਖੂਨ ਦੇ ਵਿੱਚ ਰਚਿਆ ਵਾ ਤੇ ਉਹ ਅੱਜ ਦਿਖਾ ਰਹੇ ਆ। ਤੇ ਬਸ ਇਹੀ ਆ ਵੀ ਪਰਮਾਤਮਾ ਅੱਗੇ ਅਰਦਾਸ ਕਰੋ ਵੀ ਸਾਨੂੰ ਥੋੜਾ ਜਿਹਾ ਟਾਈਮ ਮਿਲ ਜੇ ਤਾਂ ਕਿ ਜਿਹੜਾ ਵਾ ਪਾਣੀ ਉਤਰ ਜੇ ਇੱਕ ਵਾਰੀ, ਉਸ ਤੋਂ ਬਾਅਦ ਜਿਹੜਾ ਵਾ ਸਫਾਈ ਜਿਹੜੀ ਘਰਾਂ ਦੀ ਹੋ ਸਕੇ। ਬਸ ਇਹੀ ਮੈਂ ਦੋ ਚਾਰ ਗੱਲਾਂ ਕਰਨੀਆਂ ਸੀ ਵੀ ਜੋ ਮੈਂ ਉੱਥੋਂ ਦੇ ਹਾਲਾਤ ਵੇਖ ਕੇ ਆਇਆ ਵਾਂ, ਜਿਹੜੀ ਚੀਜ਼ ਦੀ ਲੋੜ ਹੈਗੀ ਆ ਉਹ ਤੁਹਾਨੂੰ ਮੈਂ ਦੱਸ ਦਿੱਤੀ ਆ। ਤੁਸੀਂ ਆਪਣੇ ਆਪਣੇ ਪੱਧਰ ਤੇ ਵੀ ਪਤਾ ਕਰਕੇ ਦੇਖ ਲਿਓ, ਪੁੱਛ ਲਿਓ ਵੀ ਕਿਹੜੀ ਚੀਜ਼ ਦੀ ਲੋੜ ਹੈਗੀ ਆ ਤੇ ਉਹ ਚੀਜ਼ ਉਹ ਜਿਹੜੀ ਆ ਉੱਥੇ ਲੈ ਕੇ ਜਾਈ ਜਾ ਸਕੇ। ਤੇ ਹਰੇਕ ਮੇਰੇ ਵੀਰ ਅੱਗੇ, ਹਰੇਕ ਭੈਣ ਅੱਗੇ ਇਹੋ ਬੇਨਤੀ ਆ ਵੀ ਜਰੂਰ ਤੁਸੀਂ ਵੀ ਉਪਰਾਲਾ ਕਰਿਓ। ਜੇ ਤੁਸੀਂ ਆਪ ਨਹੀਂ ਜਾ ਸਕਦੇ, ਕਿਸੇ ਸੰਸਥਾ ਦੇ ਨਾਲ ਸੰਪਰਕ ਕਰ ਲਓ। ਬੜੇ ਵੀਰ ਆ ਜਿਨ੍ਹਾਂ ਦੇ ਪੇਜ ਬਣੇ ਹੋਏ ਆ, ਫੇਸਬੁੱਕ ਪੇਜ ਆ, YouTube channel ਆ, ਉਹ ਉੱਥੇ ਮਦਦ ਕਰ ਰਹੇ ਆ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਨਾ ਤਾਂ ਸਾਰੇ ਚੰਗੇ ਹੀ ਆ ਤੇ ਨਾ ਤੇ ਨਾ ਹੀ ਸਾਰੇ ਮਾੜੇ ਆ। ਇਹ ਲੋਕਾਂ ਦੇ ਆਪੋ ਆਪਣੀ ਮੈਂਟੈਲਿਟੀ ਹੁੰਦੀ ਹੈ, ਕੋਈ ਕਿਵੇਂ ਦਾ ਵਾ, ਕੋਈ ਕਿਵੇਂ ਦਾ ਵਾ। ਤੇ ਤੁਸੀਂ ਪਲੀਜ਼ ਉਹ ਬੰਦੇ ਲੱਭਿਓ ਜਿਹੜੇ ਜੈਨੂਅਨ ਪਰਸਨ ਹੈਗੇ ਆ ਤੇ ਤੁਹਾਡਾ ਦਿੱਤਾ ਇੱਕ ਇੱਕ ਰੁਪਈਆ, ਇੱਕ ਇੱਕ ਰਾਸ਼ਨ ਜਿਹੜਾ ਤੁਹਾਡਾ ਵਾ, ਉਹ ਸਹੀ ਲੋਕਾਂ ਤੱਕ ਪਹੁੰਚਦਾ ਕਰ ਸਕਣ। ਬਸ ਬਸ ਇੰਨਾ ਕੁ ਇੰਨੀ ਕੁ ਬੇਨਤੀ ਹੈ ਮੇਰੀ ਵੀ ਉਹਨਾਂ ਲੋਕਾਂ ਨੂੰ, ਉਹਨਾਂ ਲੋਕਾਂ ਦੀ ਪਛਾਣ ਕਰਕੇ ਜਾਂ ਤੁਸੀਂ ਆਪ ਪਹੁੰਚ ਜਾਓ ਤੇ ਜਾਂ ਉਹਨਾਂ ਲੋਕਾਂ ਤੱਕ ਆਪਣੀ ਸੇਵਾ ਜਿਹੜੀ ਆ ਉਹ ਪਹੁੰਚਾ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।